ਕਿ ਪੰਜਾਬ ਤੋਂ ਚੰਡੀਗੜ੍ਹ ਨੂੰ ਵੱਖ ਕਰਨ ਵਾਲੇ ਫੈਸਲੇ ਤੇ ਕੇਂਦਰ ਸਰਕਾਰ ਨੇ ਸੱਚਮੁੱਚ ਹੀ ਯੂ-ਟਰਨ ਮਾਰ ਲਿਆ ਜਾਂ ਫਿਰ ਕੇਂਦਰ ਸਰਕਾਰ ਨੇ ਚੋਰੀ ਛੁਪੇ ਕੋਈ ਨਵੀਂ ਨੀਤੀ ਅਖਤਿਆਰ ਕਰ ਲਈ ਆ? ਗੱਲਬਾਤ ਜਿੱਥੇ ਕੇਂਦਰ ਦੇ ਇਸ ਯੂ-ਟਰਨ ਦੀ ਅਸਲ ਸੱਚਾਈ ਦੀ ਕਰਾਂਗੇ, ਨਾਲ ਹੀ ਨਾਲ ਗੱਲਬਾਤ ਕਰਾਂਗੇ ਸੂਬੇ ਦੇ ਮੁੱਖ ਮੰਤਰੀ Bhagwant Maan ਦੇ ਉੱਪਰ ਲੱਗ ਰਹੇ ਇਲਜ਼ਾਮਾਂ ਦੀ। ਮੁੱਖ ਮੰਤਰੀ Bhagwant Maan ਦੇ ਉੱਪਰ ਪੰਜਾਬ ਵਾਸੀਆਂ ਨੂੰ ਗੁੰਮਰਾਹ ਕਰਨ ਦੇ ਇਲਜ਼ਾਮ ਲੱਗ ਰਹੇ ਨੇ, ਕਿਸ ਦੇ ਵੱਲੋਂ ਤੇ ਕਿਉਂ ਇਹ ਇਲਜ਼ਾਮ ਲਗਾਏ ਜਾ ਰਹੇ ਨੇ, ਇਸ ਤੇ ਬਹੁਤ ਅਹਿਮ ਗੱਲਬਾਤ ਕਰਨੀ ਆ। ਉੱਧਰ ਗੱਲਬਾਤ ਕਰਨੀ ਆ ਐਮਪੀ ਅੰਮ੍ਰਿਤਪਾਲ ਸਿੰਘ ਦੀ, ਕੀ ਐਮਪੀ ਅੰਮ੍ਰਿਤਪਾਲ ਸਿੰਘ ਪਾਰਲੀਮੈਂਟ ਸੈਸ਼ਨ ਦੇ ਵਿੱਚ ਸ਼ਾਮਲ ਹੋ ਰਹੇ ਨੇ ਜਾਂ ਨਹੀਂ, ਇਸ ਤੇ ਵੀ ਖਾਸ ਗੱਲਬਾਤ ਕਰਾਂਗੇ। ਨਾਲ ਹੀ ਨਾਲ ਗੱਲਬਾਤ ਕਰਾਂਗੇ ਬੀਜੇਪੀ ਪਾਰਟੀ ਦੀ ਵਧੀਆਂ ਮੁਸ਼ਕਲਾਂ ਦੀ। ਬੀਜੇਪੀ ਪਾਰਟੀਆਂ ਦੀਆਂ ਮੁਸ਼ਕਲਾਂ ਵਧੀਆਂ ਨੇ, ਇਸ ਦੇ ਨਾਲ ਹੀ ਹੁਣ ਵਿਰੋਧੀ ਪਾਰਟੀਆਂ ਦੀ ਵੀ ਪ੍ਰੀਖਿਆ ਸ਼ੁਰੂ ਹੋ ਚੁੱਕੀ ਹੈ। ਕਿਸ ਮਾਮਲੇ ਦੇ ਵਿੱਚ ਪ੍ਰੀਖਿਆ ਸ਼ੁਰੂ ਹੋਈ ਆ, ਇਸ ਤੇ ਵੀ ਅਹਿਮ ਗੱਲਬਾਤ ਕਰਨੀ ਆ ਤੇ ਨਾਲ ਹੀ ਨਾਲ ਗੱਲਬਾਤ ਕਰਾਂਗੇ ਸ਼ਹੀਦੀ ਸਮਾਗਮਾਂ ਦੇ ਵਿੱਚ ਪੈਦਾ ਹੋ ਰਹੇ ਟਕਰਾਅ ਦੀ। ਬਿਆਨਬਾਜ਼ੀ ਤੋਂ ਉੱਪਰ ਉੱਠ ਕੇ ਹੁਣ ਗੱਲ ਮੁਆਫੀ ਤੱਕ ਪਹੁੰਚ ਚੁੱਕੀ ਆ, ਕਿਸ ਦੇ ਵੱਲੋਂ ਮੁਆਫੀ ਮੰਗਵਾਈ ਜਾ ਰਹੀ ਆ ਤੇ ਮਾਫੀ ਮੰਗਣ ਵਾਲਾ ਕੌਣ ਹੈ, ਇਸ ਤੇ ਵੀ ਅਹਿਮ ਗੱਲਬਾਤ ਕਰਨੀ ਹੈ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ khaber sawer, ਮੈਂ ਅਜੇ ਰਖੜਾ। ਇਹਨਾਂ ਖਬਰਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਮੇਰੇ ਨਾਲ ਨੇ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਜੀ। ਸਭ ਤੋਂ ਪਹਿਲਾਂ ਮੈਂ ਉਹਨਾਂ ਦਾ ਪ੍ਰੋਗਰਾਮ ਦੇ ਵਿੱਚ ਸਵਾਗਤ ਕਰੂੰਗਾ। ਅਣਖੀ ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਅਣਖੀ ਸਰ, ਸ਼ੁਰੂਆਤ ਮੈਂ ਇਸੇ ਖਬਰ ਤੋਂ ਕਰਦਾ। ਪੰਜਾਬ ਤੋਂ ਚੰਡੀਗੜ੍ਹ ਨੂੰ ਵੱਖ ਕਰਨ ਵਾਲੇ ਫੈਸਲੇ ਤੇ ਕੇਂਦਰ ਸਰਕਾਰ ਦੇ ਵੱਲੋਂ ਬੀਤੇ ਦਿਨਾਂ ਦੇ ਵਿੱਚ ਯੂ-ਟਰਨ ਮਾਰ ਲਿਆ ਗਿਆ ਹੈ, ਪਰ ਇਸ ਤੇ ਹੁਣ ਬਹੁਤ ਸਾਰੀਆਂ ਚਰਚਾਵਾਂ ਨੇ ਕਿ ਕੇਂਦਰ ਸਰਕਾਰ ਦੇ ਵੱਲੋਂ ਯੂ-ਟਰਨ ਮਾਰਿਆ ਨਹੀਂ ਗਿਆ, ਫਿਲਹਾਲ ਦੀ ਘੜੀ ਇਸ ਫੈਸਲੇ ਨੂੰ ਟਾਲਿਆ ਗਿਆ ਹੈ ਤੇ ਇਸੇ ਦੇ ਚੱਲਦਿਆਂ ਹੁਣ ਮੁੱਖ ਮੰਤਰੀ Bhagwant Maan ਦੇ ਉੱਪਰ ਵੀ ਪੰਜਾਬ ਵਾਸੀਆਂ ਨੂੰ ਗੁੰਮਰਾਹ ਕਰਨ ਦੇ ਇਲਜ਼ਾਮ ਲੱਗ ਰਹੇ ਨੇ। ਉਹ ਇਲਜ਼ਾਮ ਕੀ ਨੇ, ਕਿਸ ਦੇ ਵੱਲੋਂ ਲਗਾਏ ਗਏ ਨੇ ਤੇ ਪੂਰਾ ਮਾਮਲਾ ਹੁਣ ਕਿੱਥੇ ਕੁ ਖੜਿਆ ਹੈ ਜੀ?
ਜੀ ਰਖੜਾ ਸਾਹਿਬ, ਇਸ ਤਰ੍ਹਾਂ ਕਿ ਜੇਕਰ ਕੇਂਦਰ ਦੀ ਭਾਜਪਾ ਸਰਕਾਰ ਦੀ ਪੰਜਾਬ ਦੇ ਪ੍ਰਤੀ ਨੀਤੀ ਦੀ ਗੱਲ ਕਰੋ ਤਾਂ ਇਹ ਗੱਲ ਸਪਸ਼ਟ ਰੂਪ 'ਚ ਸਾਹਮਣੇ ਆਉਂਦੀ ਆ ਕਿ ਕੇਂਦਰ ਸਰਕਾਰ ਜਿਹੜੀ ਆ ਸਮੇਂ-ਸਮੇਂ ਤੇ ਪੰਜਾਬ ਨਾਲ ਟੈਸਟਿੰਗ ਜਿਹੜਾ ਆ ਉਹ ਕਰਦੀ ਆ, ਟੈਸਟਿੰਗ ਅਪਣਾ ਕੇ ਵੇਖਦੀ ਕਿ ਇਸ ਦਾ ਕੀ ਪ੍ਰਤੀਕਰਮ ਪੰਜਾਬ ਦੇ ਵਿੱਚ ਹੁੰਦਾ, ਚਾਹੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੀ ਗੱਲ ਹੋਵੇ ਤੇ ਚਾਹੇ ਹੁਣ ਚੰਡੀਗੜ੍ਹ ਨੂੰ ਵੱਖ-ਵੱਖ ਕਰਨ ਵਾਲੀ 131ਵੀਂ ਸੋਧ ਦੀ ਗੱਲ ਹੋਵੇ, ਇਹ ਸਮੇਂ-ਸਮੇਂ ਤੇ ਕੇਂਦਰ ਦੀ ਜਿਹੜੀ ਭਾਜਪਾ ਸਰਕਾਰ ਹੈ ਤੇ ਟੈਸਟਿੰਗ ਜਿਹੜੀ ਉਹ ਕਰਦੀ ਹੈਗੀ ਆ।
ਜੀ ਜੀ
ਇਸ ਤੋਂ ਪਹਿਲਾਂ ਵੀ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਸੰਦਰਭ ਦੇ ਵਿੱਚ ਵੀ ਤੁਸੀਂ ਦੇਖਿਆ ਹੋਊਗਾ ਕਿ ਕੇਂਦਰ ਸਰਕਾਰ ਨੇ ਬੜਾ ਕੁਝ ਕੀਤਾ ਤੇ ਬਾਅਦ ਦੇ ਵਿੱਚ ਉੱਥੋਂ ਵੀ ਜਿਹੜਾ ਯੂ-ਟਰਨ ਲੈ ਲਿਆ। ਪਤਾ ਨਹੀਂ ਕਿਉਂ ਕੇਂਦਰ ਦੀ ਜਿਹੜੀ ਭਾਜਪਾ ਸਰਕਾਰ ਆ ਹਰ 2 ਜਾਂ 3 ਮਹੀਨਿਆਂ ਬਾਅਦ ਪੰਜਾਬ ਦੇ ਵਿੱਚ ਅਕਸਰ ਅਜਿਹੀ ਟੈਸਟਿੰਗ ਜ਼ਰੂਰ ਕਰਦੀ ਹੈ, ਜਦੋਂ ਕਿ ਦੂਜੇ ਪਾਸੇ 2027 ਦੇ ਵਿੱਚ ਉਹ ਆਪਣੇ ਤੌਰ ਤੇ ਪੂਰਨ ਇਕੱਲੇ ਤੌਰ ਤੇ ਚੋਣਾਂ ਲੜ ਕੇ ਪੰਜਾਬ ਵਿੱਚ ਸਰਕਾਰ ਬਣਾਉਣ ਦੇ ਮੂਡ 'ਚ ਹੈਗੀ ਹੈ। ਪਰ ਜੇਕਰ ਸਮੇਂ-ਸਮੇਂ ਤੇ ਪੰਜਾਬ ਦੇ ਵਿੱਚ ਅਜਿਹੀਆਂ ਟੈਸਟਿੰਗ ਨੀਤੀਆਂ ਭਾਜਪਾ ਦੀਆਂ ਚੱਲਦੀਆਂ ਰਹੀਆਂ ਤੇ ਮੇਰਾ ਨਹੀਂ ਖਿਆਲ ਕਿ 2027 ਦੇ ਵਿੱਚ ਭਾਜਪਾ ਦਾ ਜਿਹੜਾ ਸੁਪਨਾ ਆ ਪੰਜਾਬ ਵਿੱਚ ਪੂਰਾ ਹੋਵੇ। ਚਲੋ ਇਹ ਗੱਲ ਇੱਕ ਅਲੱਗ ਹੈਗੀ ਆ। ਹੁਣ ਜਿਹੜੀ ਗੱਲ ਪ੍ਰਸ਼ਨ ਤੁਸੀਂ ਕੀਤਾ ਕਿ ਉਸ ਦੇ ਯੂ ਟਰਨ ਦੀ ਗੱਲ, ਇੱਕ ਗੱਲ ਤਾਂ ਕਲੀਅਰ ਹੈ, ਇੱਕ ਗੱਲ ਸਪਸ਼ਟ ਹੈ ਕਿ ਪੰਜਾਬ 'ਚ ਜਿਸ ਤਰੀਕੇ ਨਾਲ ਚੰਡੀਗੜ੍ਹ ਨੂੰ ਲੈ ਕੇ ਵਿਰੋਧ ਕੇਂਦਰ ਦੇ ਪ੍ਰਤੀ ਜਾਂ ਭਾਜਪਾ ਦੇ ਪ੍ਰਤੀ ਹੋਇਆ, ਉਸ ਗੱਲ ਨੂੰ ਭਾਜਪਾ ਨੇ ਗੰਭੀਰਤਾ ਨਾਲ ਲਿਆ। ਤਾਂ ਕੁਝ ਸਮੇਂ ਵਾਸਤੇ ਉਹਨਾਂ ਨੇ ਕਿਹਾ ਕਿ ਅਜਿਹੀ ਕੋਈ ਗੱਲਬਾਤ ਜਿਹੜੀ ਉਹ ਨਹੀਂ ਹੈਗੀ, ਆਪਾਂ ਕੋਈ ਵੀ ਅਜਿਹੀ 131ਵੀਂ ਵਿਧਾਨਕ ਜਿਹੜੀ ਸੰਵਿਧਾਨਕ ਸੋਧ ਆ ਉਹ ਆਪਾਂ ਨਹੀਂ ਕਰ ਰਹੇ, ਕਿਉਂਕਿ ਚੰਡੀਗੜ੍ਹ ਦੇ ਨਾਲ ਪੰਜਾਬ ਦੇ ਹਰ ਵਾਸੀ ਦਾ ਇੱਕ ਭਾਵੁਕ ਰਿਸ਼ਤਾ ਜਿਹੜਾ ਜੁੜਿਆ ਆ, ਚਾਹੇ ਉਹ ਹਿੰਦੂ ਆ, ਚਾਹੇ ਉਹ ਸਿੱਖ ਆ, ਕੋਈ ਵੀ ਧਰਮ ਦੇ ਨਾਲ ਸੰਬੰਧਿਤ ਆ, ਕਿਸੇ ਵੀ ਪਾਰਟੀ ਨਾਲ ਸੰਬੰਧਿਤ ਆ, ਚੰਡੀਗੜ੍ਹ ਹਮੇਸ਼ਾ ਪੰਜਾਬ ਦੇ ਲੋਕਾਂ ਨਾਲ ਇੱਕ ਭਾਵੁਕਤਾ ਸਾਂਝ ਰਹੀ ਹੈ।
ਬਿਲਕੁਲ ਜੀ
ਔਰ 1984 ਤੋਂ ਲੈ ਕੇ 1995 ਤੱਕ ਪੰਜਾਬ ਦੇ ਵਿੱਚ ਜਿਹੜਾ ਇੱਕ ਦੌਰ ਰਿਹਾ, ਉਹਦੇ ਵਿੱਚ ਵੀ ਚੰਡੀਗੜ੍ਹ ਪੰਜਾਬ ਨੂੰ ਦੇਣ ਦੀ ਗੱਲ ਜਿਹੜੀ ਚੱਲੀ, ਜਿਹਦੇ ਵਿੱਚ ਰਾਜੀਵ ਲੌਂਗੋਵਾਲ ਅਕਾਰਡ ਹੁੰਦਾ, ਸਮਝੌਤਾ ਹੁੰਦਾ, ਸਮਝੌਤਾ ਸਿਰੇ ਨਹੀਂ ਚੜ੍ਹਦਾ, ਤੇ ਅੱਜ ਤੱਕ ਉਹ ਵਾਅਦੇ ਜਿਹੜੇ ਵਫਾ ਨਹੀਂ ਹੋਏ। ਸੋ ਚੰਡੀਗੜ੍ਹ ਪੰਜਾਬੀਆਂ ਦੇ ਨਾਲ ਆਤਮਿਕ ਤੌਰ ਤੇ ਇੱਕ ਜੁੜਿਆ ਸਾਂਝ ਜਿਹੜੀ ਹੈਗੀ ਹੈ। ਤਾਂ ਸ਼ਾਇਦ ਉਸੇ ਚੱਕਰ ਦੇ ਵਿੱਚ ਜਿਹੜੀ ਕੇਂਦਰ ਸਰਕਾਰ ਨੇ ਇਹ ਗੱਲ ਕਹਿਤੀ ਜਾਂ ਸੁਨੀਲ ਜਾਖੜ ਹੋਣਾ ਨੇ ਇਹ ਗੱਲ ਜਿਹੜਾ ਉਹਦੇ ਸੰਬੰਧੀ ਕਹਿਤਾ ਕਿ ਕੇਂਦਰ ਦੀ ਕੋਈ ਵੀ ਅਜਿਹਾ ਬਿਆਨ ਜਿਹੜੀ ਜਾਂ ਅਜਿਹੀ ਨੀਅਤ ਨਹੀਂ ਹੈਗੀ ਕਿ ਚੰਡੀਗੜ੍ਹ ਨੂੰ ਪੰਜਾਬ ਤੋਂ ਵੱਖ ਕੀਤਾ ਜਾ ਸਕੇ।
ਜੀ
ਪਰ ਜਿਸ ਤਰੀਕੇ ਦੇ ਨਾਲ ਇਹ ਸਾਰਾ ਕੁਝ ਸਾਹਮਣੇ ਆਇਆ, ਉਹਦੇ ਤੋਂ ਤਾਂ ਭਾਜਪਾ ਦੇ ਜਿਹੜੇ ਇਰਾਦੇ ਨੇ ਪੂਰਨ ਤੌਰ ਤੇ ਸਪਸ਼ਟ ਹੋ ਜਾਂਦੇ ਆ ਕਿ ਭਾਜਪਾ ਕੁਝ ਸਮੇਂ ਵਾਸਤੇ ਚੁੱਪ ਕਰਦੀ ਆ ਤੇ ਜਦੋਂ ਵੇਖ ਲਈ ਠੰਡ ਠੰਡੌੜਾ ਹੋ ਗਿਆ ਲੋਕਾਂ ਦਾ ਔਰ ਧਿਆਨ ਚ ਉਸ ਪਾਸੋਂ ਹਟ ਕੇ ਤੇ ਚੁੱਪ ਚਪੀਤੇ ਬਹੁਤ ਕੁਝ ਉਹ ਕਰ ਲੈਂਦੀ ਆ।
ਜੀ
ਤੁਸੀਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦਾ ਮੁੱਦਾ ਵੇਖ ਲਓ, ਜਿਸ ਨੂੰ ਲੈ ਕੇ ਹੁਣ ਵਿਦਿਆਰਥੀਆਂ ਵੱਲੋਂ ਜਿਹੜਾ ਘਿਰਾਓ 3 ਦਸੰਬਰ ਨੂੰ ਭਾਜਪਾ ਦੇ ਦਫ਼ਤਰ ਦਾ ਘਿਰਾਓ ਦਾ ਐਲਾਨ ਵੀ ਜਿਹੜਾ ਕੀਤਾ ਜਾ ਚੁੱਕਾ ਆ।
ਜੀ
ਸੋ ਜੇਕਰ ਬੀਤੇ ਦੇ ਵਿੱਚ ਭਾਜਪਾ ਜਾਂ ਕੇਂਦਰ ਦੀ ਜਿਹੜੀ ਸਰਕਾਰ ਆ ਪੰਜਾਬ ਦੇ ਪ੍ਰਤੀ ਉਸ ਦਾ ਦ੍ਰਿਸ਼ਟੀਕੋਣ ਦੀ ਗੱਲ ਕਰੀਏ ਤਾਂ ਉੱਥੇ ਜਿਹੜਾ ਸ਼ੱਕ ਆ ਉਹ ਸੁਭਾਵਿਕ ਤੌਰ ਤੇ ਪੈਦਾ ਹੁੰਦਾ ਹੀ ਹੁੰਦਾ ਆ। ਉਸ ਤੇ ਯਕੀਨ ਕਰਨਾ ਜਿਹੜਾ ਉਹ ਬੜਾ ਮੁਸ਼ਕਲ ਲੱਗਦਾ ਕਿ ਭਾਜਪਾ ਇੰਨੀ ਜਲਦੀ ਸਾਰਾ ਕੁਝ ਤਿਆਗ ਦੇਗੀ।
ਜੀ
ਹੁਣ ਦੂਜੇ ਪਾਸੇ ਜਿਹੜਾ ਇਲਜ਼ਾਮ ਲੱਗਾ ਆ ਪੰਜਾਬ ਦੇ ਮੁੱਖ ਮੰਤਰੀ ਉੱਤੇ, ਪੰਜਾਬ ਦੇ ਮੁੱਖ ਮੰਤਰੀ ਹੋਣਾ ਨੇ ਬੀਤੇ ਦਿਨ ਅਨੰਦਪੁਰ ਸਾਹਿਬ ਵਿਖੇ ਜਾਂ ਉਸ ਤੋਂ ਕਈਆਂ ਥਾਵਾਂ ਤੇ ਕਿਹਾ ਕਿ ਨਹੀਂ, ਕੇਂਦਰ ਦੀ ਅਜਿਹੀ ਕੋਈ ਗੱਲਬਾਤ ਨਹੀਂ, ਮੇਰੀ ਗੱਲਬਾਤ ਹੋ ਗਈ ਆ। ਉਹਨਾਂ ਨੇ ਕਿਹਾ ਕਿ ਅਜਿਹਾ ਕੋਈ ਗੱਲਬਾਤ ਨਹੀਂ ਹੈਗੀ। ਬਤੌਰ ਮੁੱਖ ਮੰਤਰੀ Bhagwant Maan ਹੋਣਾ ਦੀ ਇਹ ਟਿੱਪਣੀ ਜਿਹੜੀ ਆ ਕਿੰਨੀ ਕੁ ਸਾਰਥਕ ਆ ਜਾਂ ਕਿੰਨੀ ਕੁ ਸੱਚ ਦੇ ਨਜ਼ਦੀਕ ਆ, ਇਹ ਤਾਂ ਉਹੀ ਜਾਣਦੇ ਨੇ। ਪੰਜਾਬ ਦੇ ਲੋਕ ਚਾਹੁੰਦੇ ਨੇ ਕਿ ਜੇਕਰ ਮੁੱਖ ਮੰਤਰੀ ਕੋਈ ਵੀ, ਕਿਉਂਕਿ ਮੁੱਖ ਮੰਤਰੀ ਪੰਜਾਬ ਦੇ 2.5 ਕਰੋੜ ਜਾਂ 3 ਕਰੋੜ ਲੋਕਾਂ ਦਾ ਕਸਟੋਡੀਅਨ ਆ, ਤਾਂ ਉਸ ਦੇ ਮੂੰਹ ਦੇ ਵਿੱਚੋਂ ਨਿਕਲੀ ਗੱਲ ਜਿਹੜੀ ਹੈ ਤੱਥਾਂ ਦੇ ਆਧਾਰਿਤ ਹੋਣੀ ਚਾਹੀਦੀ ਹੈ, ਸੱਚ ਹੋਣੀ ਚਾਹੀਦੀ ਆ, ਉਹ ਗੁੰਮਰਾਹ ਕਰਨ ਵਾਲੀ ਨਹੀਂ ਹੋਣੀ ਚਾਹੀਦੀ।
ਬਿਲਕੁਲ।
ਪੰਜਾਬ ਦੇ ਲੋਕ ਇਹ ਯਕੀਨ ਕਰਦੇ ਤੇ ਜੇਕਰ ਮੁੱਖ ਮੰਤਰੀ ਸਾਹਿਬ ਦਾ ਇਹ ਬਿਆਨ ਆਉਂਦਾ ਤੇ ਠੀਕ ਆ, ਫਿਰ ਇਹ ਸੱਚ ਦੇ ਲਾਗੇ ਹੋਵੇਗਾ। ਪਰ ਪ੍ਰਸ਼ਨ ਇੱਥੇ ਇਹ ਪੈਦਾ ਹੁੰਦਾ ਕਿ ਬੀਤੇ ਸਮੇਂ ਦੇ ਵਿੱਚ ਵੀ ਮੁੱਖ ਮੰਤਰੀ ਸਾਹਿਬ ਨੇ ਬੜੇ ਇਹੋ ਜਿਹੇ ਬਿਆਨ ਦਿੱਤੇ ਜਿੱਥੇ ਬਿਆਨਾਂ ਤੋਂ ਉਹਨਾਂ ਨੂੰ ਪਿਛਾਂਹ ਹਟਣਾ ਪਿਆ ਤੇ ਲੋਕਾਂ ਦਾ ਵਿਸ਼ਵਾਸ ਜਿਹੜਾ ਉਹਨਾਂ ਤੋਂ ਉੱਠਣਾ ਸ਼ੁਰੂ ਹੋ ਗਿਆ। ਇਸ ਦਾ ਕਾਰਨ ਇਹ ਹੈ ਕਿ ਬੀਤੇ ਸਮੇਂ ਦੇ ਵਿੱਚ ਜੇਕਰ ਅਮਰੀਕਾ ਦੇ ਵਿੱਚ ਇੱਕ ਗੈਂਗਸਟਰ ਦੇ ਸੰਬੰਧੀ ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਸਟੇਟਮੈਂਟ ਜਿਹੜੀ ਉਹਨਾਂ ਨੇ ਟੀਵੀ ਤੇ ਦੇ ਦਿੱਤੀ, ਦੂਜੇ ਪਾਸੇ ਉਹ ਬੰਦਾ ਬਰਾੜ ਜਿਹੜਾ ਸੀ, ਉਹ ਗੋਲਡੀ ਬਰਾੜ ਦੀ ਮੈਂ ਜੇਕਰ ਗੱਲ ਕਰਾਂ, ਗੋਲਡੀ ਬਰਾੜ ਵੱਲੋਂ ਉਹਨਾਂ ਦਾ ਬਿਆਨ ਆਇਆ ਕਿ ਗੋਲਡੀ ਬਰਾੜ ਜਿਹੜਾ ਪੰਜਾਬ ਪੁਲਿਸ ਦੀ ਕਸਟਡੀ ਜਾਂ ਅਮਰੀਕਾ ਤੋਂ ਡਿਟੇਨ ਜਿਹੜਾ ਕਰ ਲਿਆ ਗਿਆ, ਜਦੋਂ ਕਿ ਅਸਲੀਅਤ ਦੇ ਵਿੱਚ ਕੁਝ ਵੀ ਅਜਿਹਾ ਨਹੀਂ ਸੀ। ਤਾਂ ਜਦੋਂ ਉਦੋਂ ਅਜਿਹਾ ਨਹੀਂ ਸੀ ਤਾਂ ਲੋਕਾਂ ਦਾ ਉਦੋਂ ਵੀ ਵਿਸ਼ਵਾਸ ਜਿਹੜਾ ਮੁੱਖ ਮੰਤਰੀ ਸਾਹਿਬ ਦੇ ਬਿਆਨਾਂ ਤੋਂ ਉੱਠਿਆ। ਹੁਣ ਜੇਕਰ ਇਹ ਬਿਆਨ ਦਿੱਤਾ ਆ ਤਾਂ ਹੁਣ ਲੋਕ ਤਾਂ ਚਲੋ ਯਕੀਨ ਕਰ ਲੈਣਗੇ, ਪਰ ਕਾਂਗਰਸ ਦੇ ਵਿਧਾਇਕ ਪ੍ਰਗਟ ਸਿੰਘ ਹੁਣਾਂ ਨੇ ਇਸ ਮੁੱਦੇ ਤੇ ਜਿਹੜਾ ਉਹਨਾਂ ਨੂੰ ਮੁੱਖ ਮੰਤਰੀ ਸਾਹਿਬ ਨੂੰ ਘੇਰਿਆ। ਔਰ ਪ੍ਰਗਟ ਸਿੰਘ ਹੁਣੀ ਜਦੋਂ ਵੀ ਗੱਲ ਕਰਦੇ ਆ, ਉਹ ਤੱਥਾਂ ਦੇ ਆਧਾਰ ਤੇ ਗੱਲ ਕਰਦੇ ਆ। ਪ੍ਰਗਟ ਸਿੰਘ ਦਾ ਨਾਮ ਕਾਂਗਰਸ ਬਤੌਰ ਵਿਧਾਇਕ ਜਾਂ ਪ੍ਰਗਟ ਸਿੰਘ ਦੀ ਸ਼ਖਸੀਅਤ ਜਿਹੜੀ ਆ, ਉਹ ਅਜਿਹੀ ਸ਼ਖਸੀਅਤ ਆ ਕਿ ਉਹ ਕੋਰੀਆਂ ਗੱਪਾਂ ਮਾਰਨ ਵਾਲੇ ਲੀਡਰ ਨਹੀਂ ਆ। ਜਦੋਂ ਵੀ ਗੱਲ ਪ੍ਰਗਟ ਸਿੰਘ ਕਰੂਗਾ, ਤੱਥਾਂ ਦੇ ਆਧਾਰ ਤੇ ਗੱਲ ਕਰਦਾ ਔਰ ਪੂਰੇ ਜਿਹੜੀ ਅਸੀਂ ਕਹਿੰਦੇ ਕਿ ਪੂਰੀ ਜਾਣਕਾਰੀ, ਪੂਰਾ ਬੇਸ ਦੇ ਆਧਾਰ ਤੇ ਉਹ ਗੱਲ ਕਰਦਾ। ਤੇ ਸ਼ਾਇਦ ਇਹੋ ਹੀ ਗੱਲ ਆ ਕਿ ਪ੍ਰਗਟ ਸਿੰਘ ਦੇ ਬਿਆਨਾਂ ਨੂੰ ਹਮੇਸ਼ਾ ਹਰ ਮੁੱਖ ਮੰਤਰੀ ਕੋਈ ਵੀ ਹੋਵੇ ਉਸ ਨੂੰ ਬੜੀ ਗੰਭੀਰਤਾ ਨਾਲ ਲੈਂਦਾ, ਉਸ ਨੂੰ ਨਜ਼ਰ ਅੰਦਾਜ਼ ਕਰਦਾ ਐਡਾ ਸੌਖਾ ਨਹੀਂ ਹੁੰਦਾ, ਖਾਸ ਤੌਰ ਤੇ ਪ੍ਰਗਟ ਸਿੰਘ ਵੱਲੋਂ ਜਿਹੜਾ ਵੀ ਕਿਉਂ ਜਿਹੜਾ ਬਿਆਨ ਦਿੱਤਾ ਜਾਂਦਾ। ਹੁਣ ਪ੍ਰਗਟ ਸਿੰਘ ਉਹਨਾਂ ਨੇ ਮੁੱਖ ਮੰਤਰੀ ਸਾਹਿਬ ਦੇ ਬਿਆਨ ਉੱਤੇ ਨੁਕਤਾਚੀਨੀ ਕੀਤੀ ਹੈ। ਉਹਨਾਂ ਨੇ ਕਿਹਾ ਕਿ ਮੁੱਖ ਮੰਤਰੀ ਸਾਹਿਬ ਜਿਹੜੇ ਪਹਿਲਾਂ ਸੰਸਦ ਮੈਂਬਰ ਰਹੇ ਨੇ, 8 ਸਾਲ ਉਹ ਸੰਸਦ ਮੈਂਬਰ ਵਜੋਂ ਕੰਮ ਕਰਦੇ ਰਹੇ ਆ, ਤੇ ਜੇ 8 ਸਾਲ ਵਜੋਂ ਉਹਨਾਂ ਨੂੰ ਪੂਰਨ ਤੌਰ ਤੇ ਪਤਾ ਆ ਕਿ ਜਿਹੜਾ ਵੀ ਫੈਸਲਾ ਕੇਂਦਰ ਦੀ ਕੈਬਨਿਟ ਕਮੇਟੀ ਪਾਸ ਕਰ ਲੈਂਦੀ ਹੈ, ਜਿਸ ਤੇ ਕਹਿੰਦਾ 131ਵੀਂ ਸੰਵਿਧਾਨਕ ਸੋਧ ਵਿੱਚ ਤਬਦੀਲੀ ਕਰਨ ਦੀ ਗੱਲ ਕੀਤੀ ਗਈ ਹੈ, ਤਾਂ ਉਹਦੇ ਵਿੱਚ ਚੰਡੀਗੜ੍ਹ ਨੂੰ ਪੰਜਾਬ ਤੋਂ ਵੱਖ ਕਰਨ ਦਾ ਮੁੱਦਾ ਸੀ। ਤੇ ਕਹਿੰਦੇ ਕਿ ਜਿਹੜੀ ਕੈਬਨਿਟ ਕਮੇਟੀ ਕੋਈ ਵੀ ਫੈਸਲਾ ਜਿਹੜਾ ਮਤਾ ਪਾਸ ਕਰ ਲੈਂਦੀ, ਉਹਨੂੰ ਏਡੀ ਜਲਦੀ ਰੱਦ ਨਹੀਂ ਕੀਤਾ ਜਾ ਸਕਦਾ, ਉਸ ਨੂੰ ਰੱਦ ਕਰਨ ਦੀ ਇੱਕ ਪ੍ਰਕਿਰਿਆ ਆ। ਉਹਨਾਂ ਨੇ ਇੱਥੋਂ ਤੱਕ ਗੱਲ ਕਹੀ ਹੈ ਤਾਂ ਉਹਨਾਂ ਨੇ ਸਾਫ਼ ਇਲਜ਼ਾਮ ਲਾਇਆ ਕਿ ਇਹ ਮੁੱਖ ਮੰਤਰੀ ਸਾਹਿਬ ਪੰਜਾਬ ਦੇ ਲੋਕਾਂ ਨੂੰ ਜਿਹੜਾ ਗੁੰਮਰਾਹ ਕਰ ਰਹੇ ਜਾਂ ਪੰਜਾਬ ਦੇ ਲੋਕਾਂ ਦੇ ਨਾਲ ਝੂਠ ਬੋਲ ਰਹੇ ਆ। ਹੁਣ ਅਸਲੀਅਤ ਕੀ ਆ, ਜਾਂ ਤਾਂ ਪ੍ਰਗਟ ਸਿੰਘ ਹੋਣੀ ਜਾਣਦੇ ਆ ਜਾਂ ਮੁੱਖ ਮੰਤਰੀ ਜਾਣਦੇ ਆ। ਪਰ ਜੇਕਰ ਕਾਂਗਰਸ ਦਾ ਇੱਕ ਜ਼ਿੰਮੇਵਾਰ ਵਿਧਾਇਕ ਬੀਤੇ ਸਮੇਂ ਦੇ ਵਿੱਚ ਵੀ ਪ੍ਰਗਟ ਸਿੰਘ ਦੀ ਜਿਹੜੀਆਂ ਸਟੇਟਮੈਂਟ 'ਚ ਜਿਹੜੇ ਬਿਆਨ ਹੁੰਦੇ ਰਹੇ ਨੇ, ਪੰਜਾਬ ਪੱਖੀ ਬਿਆਨ ਰਹੇ ਨੇ, ਤੇ ਅੱਜ ਤੱਕ ਕਦੀ ਬਿਆਨਾਂ ਤੋਂ ਉਹਨਾਂ ਨੇ ਯੂ ਟਰਨ ਜਿਹੜਾ ਕਦੀ ਉਹਨਾਂ ਨੇ ਆਪਣਾ ਨਹੀਂ ਲਿਆ। ਤੇ ਜੇਕਰ ਉਹਨਾਂ ਨੇ ਇਹ ਨੁਕਤਾ ਉਠਾਇਆ, ਇਸ ਬਿਆਨ ਤੇ ਮੁੱਖ ਮੰਤਰੀ ਸਾਹਿਬ ਨੂੰ ਸਵਾਲ ਕੀਤਾ, ਤੇ ਮੁੱਖ ਮੰਤਰੀ ਸਾਹਿਬ ਤੇ ਇਹ ਇਲਜ਼ਾਮ ਲਾਇਆ ਕਿ ਮੁੱਖ ਮੰਤਰੀ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਆ, ਤਾਂ ਫਿਰ ਰਖੜਾ ਜੀ ਇਹ ਸੁਭਾਵਿਕ ਤੌਰ ਤੇ ਬਣਦਾ ਆ ਕਿ ਮੁੱਖ ਮੰਤਰੀ ਸਾਹਿਬ ਨੂੰ ਇਸ ਦੀ ਜਿਹੜੀ ਪੂਰਨ ਤੌਰ ਤੇ ਸਾਫ਼ ਕਰ ਦੇਣੀ ਚਾਹੀਦੀ ਹੈ ਕਿ ਲੋਕਾਂ ਨਾਲ ਉਹ ਝੂਠ ਬੋਲ ਰਹੇ ਨੇ ਜਾਂ ਪ੍ਰਗਟ ਸਿੰਘ ਲੋਕਾਂ ਨਾਲ, ਪੰਜਾਬ ਦੇ ਲੋਕਾਂ ਨਾਲ ਝੂਠ ਬੋਲ ਕੇ ਆਪਣੀਆਂ ਸਿਆਸੀ ਰੋਟੀਆਂ ਸੇਕਣ ਦਾ ਯਤਨ ਕਰ ਰਹੇ ਆ ਕਾਂਗਰਸ ਪਾਰਟੀ 'ਚ ਕਹਿ ਲਓ। ਸੋ ਇਹ ਗੱਲ ਹੁਣ ਦੋਵਾਂ ਵਾਸਤੇ ਜਿਹੜੀ ਬੜੀ ਮਹੱਤਵਪੂਰਨ ਬਣ ਜਾਂਦੀ ਹੈ, ਕਿਉਂਕਿ ਮੁੱਖ ਮੰਤਰੀ ਸਾਹਿਬ ਨੇ ਜਨਤਕ ਤੌਰ ਤੇ ਐਲਾਨ ਕੀਤਾ ਹਾਂ ਭਈ ਇਸ ਤਰੀਕੇ ਨਾਲ, ਇਸ ਤਰੀਕੇ ਨਾਲ ਹੋ ਗਿਆ, ਕੇਂਦਰ ਨੇ ਇਸ ਫੈਸਲਾ ਵਾਪਸ ਲੈ ਲਿਆ ਜਾਂ ਨਹੀਂ ਕਰੇਗੀ। ਪਰ ਦੂਜੇ ਪਾਸੇ ਮੁੱਖ ਪ੍ਰਗਟ ਸਿੰਘ ਹੁਣੀ ਜੇਕਰ ਇਸ ਗੱਲ ਤੇ ਜ਼ੋਰ ਦੇ ਕੇ Bhagwant Maan ਨੂੰ ਜਾਂ ਪੰਜਾਬ ਦੇ ਮੁੱਖ ਮੰਤਰੀ ਨੂੰ ਘੇਰਦੇ ਆ, ਤਾਂ ਫਿਰ ਕੁਦਰਤੀ ਤੌਰ ਤੇ ਜ਼ਿੰਮੇਵਾਰੀ ਉਹਨਾਂ ਦੀ ਇਹ ਬਣਦੀ ਹੈ ਕਿ ਇਸ ਸਥਿਤੀ ਨੂੰ ਸਾਫ਼ ਕੀਤਾ ਜਾਵੇ, ਇਸ ਸਥਿਤੀ ਨੂੰ ਸਪਸ਼ਟ ਕੀਤਾ ਜਾਵੇ ਤਾਂ ਕਿ ਲੋਕ ਜਿਹੜੇ ਗੁੰਮਰਾਹ ਨਾ ਹੋਣ। ਕਿਉਂਕਿ ਬੀਤੇ ਸਮੇਂ ਦੇ ਵਿੱਚ ਮੈਂ 1584 ਤੋਂ ਲੈ ਕੇ ਤੇ ਹੁਣ ਤੱਕ ਜਾਂ ਖਾਸ ਤੌਰ ਤੇ 1995 ਤੱਕ ਪੰਜਾਬ ਦੇ ਵਿੱਚ ਇੱਕ ਅਜਿਹਾ ਦੌਰ ਚੱਲਿਆ ਜਿਸ ਦੀਆਂ ਜੜ੍ਹਾਂ ਜਿਹੜੀਆਂ ਸੀ ਅਨੰਦਪੁਰ ਸਾਹਿਬ ਦਾ ਮਤਾ ਜਾਂ ਦੂਸਰੇ ਪਾਸੇ ਚੰਡੀਗੜ੍ਹ ਦੀ ਪੰਜਾਬ ਨੂੰ ਦੇਣ ਦੀ ਮੰਗ ਦੇ ਨਾਲ ਉੱਠਿਆ ਸੀ। ਤਾਂ ਜੇਕਰ ਫਿਰ ਉਹੀ ਵਾਦ ਵਿਵਾਦ ਪੈਦਾ ਹੁੰਦਾ ਤਾਂ ਜਾਂ ਮੁੱਖ ਮੰਤਰੀ ਜਾਂ ਪ੍ਰਗਟ ਸਿੰਘ ਲੋਕਾਂ ਨੂੰ ਗੁੰਮਰਾਹ ਕਰਦੇ, ਤਾਂ ਇਹ ਪੰਜਾਬ ਦੇ ਲੋਕਾਂ ਨਾਲ ਧੋਖਾ ਹੋਊਗਾ, ਲੀਡਰ ਸਿਆਸੀ ਨੇਤਾਵਾਂ ਨਾਲ ਨਹੀਂ।
ਸੋ ਮੁੱਖ ਮੰਤਰੀ ਸਾਹਿਬ ਨੂੰ ਵੀ ਚਾਹੀਦਾ ਕਿ ਪੂਰਨ ਤੌਰ ਤੇ ਹੁਣ ਸਥਿਤੀ ਜਿਹੜੀ ਉਹ ਸਪਸ਼ਟ ਕਰਨ। ਪ੍ਰਗਟ ਸਿੰਘ ਹੋਣਾਂ ਨੇ ਜਿਹੜੇ ਇਲਜ਼ਾਮ ਲਾਏ ਨੇ ਉਹ ਤੱਥਾਂ ਦੇ ਆਧਾਰ ਤੇ ਹੋਣਗੇ, ਕਿਉਂਕਿ ਪ੍ਰਗਟ ਸਿੰਘ ਹੋਣਾਂ ਦਾ ਜਿਹੜਾ ਪੁਰਾਣਾ ਐਕਸਪੀਰੀਅੰਸ, ਅਨੁਭਵ, ਜਿਹੜਾ ਤਜਰਬਾ, ਉਹ ਦੱਸਦਾ ਕਿ ਕਦੇ ਉਹ ਕੋਈ ਬਿਆਨਬਾਜ਼ੀ ਜਿਹੜੀ ਸਸਤੀ ਸ਼ੋਹਰਤ ਲੈਣ ਵਾਸਤੇ ਬਿਆਨਬਾਜ਼ੀ ਉਹ ਨਹੀਂ ਕਰਦੇ। ਬਾਕੀ ਦੇਖੋ ਅਗਲੇ ਦਿਨਾਂ 'ਚ ਕੀ ਵਾਪਰਦਾ। ਮੁੱਖ ਮੰਤਰੀ ਸਾਹਿਬ ਹੁਣ ਇਸ ਗੱਲ ਨੂੰ ਲੈ ਕੇ ਲੋਕਾਂ ਦੇ ਸਾਹਮਣੇ ਆਪਣਾ ਪੱਖ ਜਿਹੜਾ ਜਾਂ ਪੰਜਾਬ ਸਰਕਾਰ ਦਾ ਪੱਖ ਜਿਹੜਾ ਉਹ ਕੀ ਰੱਖਦੇ। ਜੀ।
ਬਿਲਕੁਲ ਅਣਖੀ ਸਰ, ਜਿੱਥੇ ਇਹ ਸਵਾਲ ਸੀਗਾ ਵਿਧਾਇਕ ਪ੍ਰਗਟ ਸਿੰਘ ਦੇ ਵੱਲੋਂ ਚੁੱਕਿਆ ਗਿਆ ਜੋ, ਉੱਥੇ ਇਹ ਵੀ ਸਵਾਲ ਸੀਗਾ ਕਿ ਜੇਕਰ ਕੇਂਦਰ ਸਰਕਾਰ ਨੇ ਇਹ ਫੈਸਲਾ ਲਾਗੂ ਕਰਨਾ ਹੀ ਨਹੀਂ ਸੀ ਤਾਂ ਫਿਰ ਇਸ ਨੂੰ ਲੈ ਕੇ ਕਿਉਂ ਆਏ? ਕਿ ਕੇਂਦਰ ਸਰਕਾਰ ਵਾਰ-ਵਾਰ ਇਹ ਟੋਲਣ ਦੀ ਕੋਸ਼ਿਸ਼ ਕਰ ਰਹੀ ਆ ਵੀ ਪੰਜਾਬੀ ਜਾਗਦੇ ਨੇ ਜਾਂ ਸੁੱਤੇ ਹੋਏ ਨੇ? ਕੇਂਦਰ ਸਰਕਾਰ ਦੀ ਇਹਨਾਂ ਚਾਲਾਂ ਦੇ ਪਿੱਛੇ ਤੁਸੀਂ ਮਨਸਾ ਕੀ ਦੇਖਦੇ ਹੋ?
ਮੈਂ ਤੁਹਾਡੇ ਸਵਾਲ ਦੇ ਸਟਾਰਟ ਦੇ ਵਿੱਚ ਇਹ ਗੱਲ ਕਹੀ ਸੀ ਕਿ ਕੇਂਦਰ ਸਰਕਾਰ ਮਹੀਨੇ 2 ਮਹੀਨੇ ਬਾਅਦ ਹਮੇਸ਼ਾ ਇੱਕ ਟੈਸਟਿੰਗ ਜਿਹੜੀ ਆ ਪੰਜਾਬ ਦੇ ਵਿੱਚ ਉਹ ਕਰਦਾ ਆ।
ਜੀ
ਕਦੇ ਚੰਡੀਗੜ੍ਹ ਦੇ ਮੁੱਦੇ ਤੇ, ਕਦੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਤੇ ਮੁੱਦੇ ਦੇ ਉੱਤੇ। ਅਸਲ 'ਚ ਰਖੜਾ ਸਾਹਿਬ ਵੇਖਿਆ ਜਾਵੇ ਤਾਂ ਆਮ ਤੌਰ ਤੇ ਅਸੀਂ ਗੱਲ ਕਰਦੇ ਹਾਂ ਕਿ ਜਦੋਂ ਦਾ ਕਿਸਾਨ ਮੋਰਚਾ ਦਿੱਲੀ 'ਚ ਲੱਗਾ, ਜਿਹੜਾ 2 ਸਾਲ ਚੱਲਿਆ ਸੀ, ਉਸ ਮੋਰਚੇ ਦੇ ਵਿੱਚ ਜਿਸ ਤਰੀਕੇ ਨਾਲ ਕੇਂਦਰ ਸਰਕਾਰ ਦੀ ਹਾਰ ਹੋਈ, Narendra Modi ਹੁਣ ਇੱਕ ਕਿਸਮ ਨਾਲ ਹਾਰ ਕੇ, ਜਦੋਂ ਉਹਨਾਂ ਨੂੰ ਹਾਰ ਕੇ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਮੰਨੀਆਂ ਪਈਆਂ, ਆਮ ਤੌਰ ਤੇ ਲੋਕਾਂ ਦੇ ਵਿੱਚ ਇਹ ਇੱਕ ਆਮ ਚਰਚਾ ਆ ਕਿ ਕੇਂਦਰ ਸਰਕਾਰ ਜਾਂ ਮੋਦੀ ਸਰਕਾਰ ਉਸ ਚੀਜ਼ ਨੂੰ ਭੁੱਲੀ ਨਹੀਂ, ਕਿਉਂਕਿ ਅਸੀਂ ਕਹਿ ਸਕਦੇ ਕਿ ਉਹ ਬੜਾ ਜਿਸ ਤਰ੍ਹਾਂ ਅੱਕ ਚੱਬਣਾ ਦੀ ਸਥਿਤੀ ਸੀ ਉਸ ਵਕਤ, ਕਿਉਂਕਿ ਮੋਦੀ ਸਰਕਾਰ ਸੰਬੰਧੀ ਇਹ ਕਿ ਮੋਦੀ ਕਦੀ ਝੁਕਦਾ ਨਹੀਂ, ਮੋਦੀ ਤੋਂ ਸਭ ਕੁਝ ਮੁਮਕਿਨ ਹੈ।
ਜੀ
ਤਾਂ ਉਹ ਪਹਿਲਾ ਮੌਕਾ ਸੀ ਕਿ ਜਦੋਂ ਕੇਂਦਰ ਨੂੰ ਕਿਸਾਨਾਂ ਦੇ ਅੱਗੇ ਝੁਕਣਾ ਪਿਆ। ਉਹ ਗੱਲ ਵੱਖਰੀ ਹੈ ਕਿ ਕਿਸਾਨਾਂ ਦੀਆਂ ਮੰਗਾਂ ਮੰਨੀਆਂ ਗਈਆਂ, ਨਹੀਂ ਮੰਨੀਆਂ ਗਈਆਂ, ਜਾਂ ਮੰਗਾਂ ਅਜੇ ਵੀ ਚਾਲੂ ਨੇ, ਸੰਘਰਸ਼ ਕਿਸਾਨ ਜਥੇਬੰਦੀਆਂ ਦਾ ਅੱਜ ਵੀ ਚਾਲੂ ਆ। ਪਰ ਮੁੱਖ ਮੰਤਰੀ ਸਾਹਿਬ ਨੂੰ ਉਹ ਤਿੰਨ ਕਾਲੇ ਕਾਨੂੰਨ ਜਿਹੜੇ ਸੀ ਉਹ ਵਾਪਸ ਜਿਹੜੇ ਲੈਣ ਦਾ ਐਲਾਨ ਜਿਹੜਾ ਕਰਨਾ ਪਿਆ ਸੀ।
ਜੀ
ਤਾਂ ਉਹ ਕਹਿੰਦੇ ਕਿ ਉਹ ਗੱਲ ਜਿਹੜੀ ਹੈ ਕਿਤੇ ਨਾ ਕਿਤੇ ਟੀਸ ਬਣ ਕੇ ਜਿਹੜੀ ਆ ਮੁੱਖ ਪ੍ਰਧਾਨ ਮੰਤਰੀ ਜਾਂ ਕੇਂਦਰ ਦੀ ਜਿਹੜੀ ਭਾਜਪਾ ਸਰਕਾਰ ਉਸ ਦੇ ਮਨ ਵਿੱਚ ਹਮੇਸ਼ਾ ਰੜਕਦੀ ਆ ਕਿ ਪੰਜਾਬ ਦੇ ਵਿੱਚ ਭਾਜਪਾ ਨੂੰ ਲੋਕ ਚੰਗਾ ਪਸੰਦ ਨਹੀਂ ਕਰਦੇ। ਤਾਂ ਇੱਕ ਕਿਸਮ ਨਾਲ ਪੰਜਾਬ ਦੇ ਪ੍ਰਤੀ ਕਥਿਤ ਤੌਰ ਤੇ ਰਵੱਈਆ ਜਿਹੜਾ ਕੇਂਦਰ ਸਰਕਾਰ ਦਾ ਮਤਰੇਈ ਮਾਂ ਵਾਲਾ ਰਿਹਾ ਆ, ਚਾਹੇ ਉਹ ਬੀਤੇ ਦੇ ਵਿੱਚ ਜਿਹੜੀਆਂ ਸਰਕਾਰਾਂ ਜਿਹੜੀਆਂ ਰਹੀਆਂ ਨੇ। ਤੇ ਭਾਜਪਾ ਦੀ ਇਹ ਟੈਸਟਿੰਗ ਜਿਹੜੀ ਹੈ ਇਹੋ ਹੀ ਆ, ਮਹਿਸੂਸ ਤਾਂ ਇਹੋ ਹੀ ਹੁੰਦਾ ਕਿ ਸਮੇਂ ਸਮੇਂ ਤੇ ਟੈਸਟਿੰਗ ਕੀਤੀ ਜਾਵੇ। ਬੜਾ ਸੋਹਣਾ ਸ਼ਬਦ ਤੁਸੀਂ ਇਸਤੇਮਾਲ ਕੀਤਾ ਕਿ ਉਹ ਵੇਖਦੇ ਨੇ ਕਿ ਪੰਜਾਬ ਸੁੱਤਾ ਕਿ ਜਾਗਦਾ। ਬੀਤੇ ਦੌਰ ਦੇ ਵਿੱਚ ਵੀ ਇਹ ਟੈਸਟਿੰਗਾਂ ਜਿਹੜੀਆਂ ਚੱਲਦੀਆਂ ਨੇ ਤੇ ਇਸ ਦਾ ਖਮਿਆਜਾ ਫਿਰ ਪੰਜਾਬ ਨੂੰ ਬੜਾ ਭੁਗਤਣਾ ਪਿਆ, ਕੇਂਦਰ ਨੂੰ ਵੀ ਭੁਗਤਣਾ ਪਿਆ। ਤਾਂ ਚਲੋ ਅਜਿਹੀ ਜਿਹੜੀਆਂ ਨੀਤੀਆਂ ਨੇ ਇਹਨਾਂ ਨੂੰ ਦਰਕਿਨਾਰ ਕਰਦਿਆਂ ਹੋਇਆਂ ਸਮੁੱਚੇ ਤੌਰ ਤੇ ਦੇਸ਼ ਦੇ ਵਿਕਾਸ ਦੀ ਗੱਲ ਜਿਹੜੀ ਕਰਨੀ ਚਾਹੀਦੀ ਹੈ। ਪੰਜਾਬ ਭਾਰਤ ਦਾ ਇੱਕ ਅੰਗ, ਮਹੱਤਵਪੂਰਨ ਅੰਗ ਹੈਗਾ। ਤਾਂ ਜੇਕਰ ਕੇਂਦਰ ਸਰਕਾਰ ਦੀਆਂ ਅਜਿਹੀ ਨੀਤੀਆਂ, ਚਾਹੇ ਉਹ ਪਾਣੀਆਂ ਦੀ ਵੰਡ ਦੇ ਮੁੱਦੇ ਤੇ ਹੋਵੇ, ਚਾਹੇ ਕਿਸੇ ਵੀ ਮੁੱਦੇ ਤੇ ਗੱਲ ਹੋਵੇ, ਤਾਂ ਉਹ ਗੱਲ ਜਿਹੜੀ ਆ ਕੇਂਦਰ ਵਿੱਚ ਕੋਈ ਵੀ ਸਰਕਾਰ ਉਸ ਨੂੰ ਸੋਭਾ ਜਿਹੜੀ ਆ ਨਹੀਂ ਦਿੰਦੀ। ਹਾਲਾਂਕਿ ਬੀਤੇ 47 ਤੋਂ ਲੈ ਕੇ ਹੁਣ ਤੱਕ ਦਾ ਇਤਿਹਾਸ ਇਹੋ ਦੱਸਦਾ ਕਿ ਕੇਂਦਰ ਦੀਆਂ ਸਰਕਾਰਾਂ ਨੇ ਪੰਜਾਬ ਨੂੰ ਉਹ ਬੁਨਿਆਦੀ ਹੱਕਾਂ ਤੋਂ ਵਾਂਝਿਆ ਰੱਖਿਆ ਕਿ ਜਿਹੜੇ ਆਜ਼ਾਦੀ ਦੀ ਜਦੋਂ ਆਜ਼ਾਦੀ ਹੋਈ ਜਾਂ ਦੇਸ਼ ਦੀ ਵੰਡ ਦੇ ਸਮੇਂ ਪੰਜਾਬ ਦੇ ਲੋਕਾਂ ਦੇ ਨਾਲ ਜਾਂ ਸਿੱਖਾਂ ਦੇ ਨਾਲ ਜਿਹੜਾ ਸਮਝੌਤਾ ਕੀਤਾ ਗਿਆ ਸੀ ਜਾਂ ਉਹਨਾਂ ਨੂੰ ਯਕੀਨ ਦਿਵਾਇਆ ਗਿਆ ਸੀ, ਉਹਨਾਂ ਦੇ ਨਾਲ ਅਜੇ ਤੱਕ ਕੇਂਦਰ ਦੀ ਕੋਈ ਵੀ ਸਰਕਾਰ ਨੇ ਵਾਅਦੇ ਜਿਹੜੇ ਵਫਾ ਨਹੀਂ ਕੀਤੇ, ਤਾਂ ਸ਼ਾਇਦ ਇਸੇ ਕਰਕੇ 1947 ਤੋਂ ਲੈ ਕੇ 1984 ਤੋਂ, 1984 ਤੋਂ ਲੈ ਕੇ ਹੁਣ ਤੱਕ ਹਮੇਸ਼ਾ ਸਿੱਖ ਮਾਨਸਿਕਤਾ ਜਿਹੜੀ ਆਪਣੇ ਆਪ ਨੂੰ ਜ਼ਖਮੀ ਹੋਈ ਦੱਸਦੀ ਆ, ਤਾਂ ਉਹ ਜ਼ਖਮਾਂ ਦੇ ਉੱਤੇ ਮਲਮ ਜਿਹੜਾ ਉਹ ਕਦੀ ਨਹੀਂ ਕਿਸੇ ਨੇ ਲਾਇਆ, ਜ਼ਖਮਾਂ ਨੂੰ ਹੋਰ ਹੀ ਕਰੇਂਦਿਆ ਹੈ, ਜਿਸ ਤਰੀਕੇ ਨਾਲ ਇਹ ਨਿਤ ਬਦਿਨ ਕੇਂਦਰ ਸਰਕਾਰ ਦੇ ਪੰਜਾਬ ਪ੍ਰਤੀ ਨਜ਼ਰੀਏ ਜਾਂ ਰਵੱਈਏ ਜਿਹੜੇ ਸਾਹਮਣੇ ਆਉਂਦੇ ਆ।
ਜੀ
ਸੋ ਇਹਦੇ ਵਾਸਤੇ ਜ਼ਰੂਰੀ ਆ ਕਿ ਇਸ ਸਭ ਨੂੰ ਖਤਮ ਕਰਨ ਵਾਸਤੇ ਸਮੁੱਚੀਆਂ ਪਾਰਟੀਆਂ ਜਿਹੜੀਆਂ ਇੱਕ ਪਲੇਟਫਾਰਮ ਤੇ ਇਕੱਠੀਆਂ ਹੋ ਕੇ ਪੰਜਾਬ ਦੇ ਵਿਕਾਸ ਦੀ ਗੱਲ ਕਰਦਾ।
ਜੀ
ਜੇਕਰ ਕੇਂਦਰ ਅਜਿਹਾ ਸਮੇਂ-ਸਮੇਂ ਤੇ ਕਰਦਾ ਤਾਂ ਉਸ ਨੂੰ ਇੱਕ ਤਕੜਾ ਸੰਦੇਸ਼ ਦਿੱਤਾ ਜਾ ਸਕੇ, ਕਿਉਂਕਿ ਭਾਜਪਾ ਦੇ ਬੰਦੇ ਵੀ ਇੱਥੇ ਹੀ ਆ, ਇੱਥੋਂ ਦੇ ਲੋਕ ਹੀ ਭਾਜਪਾ ਦੇ ਵਿੱਚ ਗਏ ਆ।
ਜੀ
ਤੇ ਜੇਕਰ ਭਾਜਪਾ ਨੇ 2027 ਦੀਆਂ ਚੋਣਾਂ ਦੇ ਵਿੱਚ ਆਉਣਾ ਆ ਜਾਂ ਕੋਈ ਚਮਤਕਾਰ ਕਰਨਾ, ਤਾਂ ਫਿਰ ਘੱਟੋ ਘੱਟ ਆਪਣੀ ਨੀਅਤ ਤੇ ਨੀਤੀ ਜਿਹੜੀ ਆ ਪੰਜਾਬ ਦੇ ਪ੍ਰਤੀ ਉਸ ਨੂੰ ਬਦਲਣੀ ਪਵੇਗੀ।
ਜੀ ਬਿਲਕੁਲ ਅਣਖੀ ਸਰ, ਜਿੱਥੇ ਇਹ ਮੁੱਦਾ ਬੜਾ ਗੰਭੀਰ ਸੀ, ਹੁਣ ਉਸ ਦੇ ਨਾਲ ਹੀ ਨਜ਼ਰਾਂ ਸੀ ਜੋ ਸਭ ਦੀਆਂ ਐਮਪੀ ਅੰਮ੍ਰਿਤਪਾਲ ਸਿੰਘ ਤੇ ਟਿਕੀਆਂ ਹੋਈਆਂ ਸੀ ਕਿ ਐਮਪੀ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਹੋਵੇਗੀ ਜਾਂ ਨਹੀਂ, ਇਹ ਇੱਕ ਵੱਡਾ ਸਵਾਲ ਬਣਿਆ ਹੋਇਆ ਸੀ। ਇਸ ਮਾਮਲੇ ਤੇ ਪੰਜਾਬ ਹਰਿਆਣਾ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਜਵਾਬ ਤਲਬ ਕਰਨ ਦੇ ਲਈ ਕਿਹਾ ਗਿਆ ਸੀ, ਜਵਾਬ ਮੰਗਿਆ ਗਿਆ ਸੀ। ਉਸ ਮਾਮਲੇ ਦੇ ਵਿੱਚ ਹੁਣ ਕੀ ਪੰਜਾਬ ਸਰਕਾਰ ਦੇ ਵੱਲੋਂ ਜਵਾਬ ਦਿੱਤਾ ਗਿਆ ਹੈ, ਕੀ ਹੁਣ ਐਮਪੀ ਅੰਮ੍ਰਿਤਪਾਲ ਸਿੰਘ ਪਾਰਲੀਮੈਂਟ ਸੈਸ਼ਨ ਦੇ ਵਿੱਚ ਸ਼ਾਮਲ ਹੋਣਗੇ ਜਾਂ ਨਹੀਂ? ਜੀ
ਆ ਦੇਖੋ, ਜਿਸ ਤਰੀਕੇ ਦੀਆਂ ਖਬਰਾਂ ਅੰਮ੍ਰਿਤਪਾਲ ਸਿੰਘ ਦੇ ਸੰਦਰਭ 'ਚ ਆਈਆਂ, ਤਾਂ ਉਸ ਸੰਦਰਭ ਤੇ ਪੰਜਾਬ ਸਰਕਾਰ ਵੱਲੋਂ ਜਿਹੜੇ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਨੇ ਉਹਨਾਂ ਦੀ ਰਿਪੋਰਟ ਦੇ ਆਧਾਰ ਦੇ ਉੱਤੇ ਜਿਹੜਾ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਜਿਹੜਾ ਜਵਾਬ ਸੀ ਉਹ ਦਾਇਰ ਜਿਹੜਾ ਉਹ ਕਰ ਦਿੱਤਾ ਗਿਆ ਸੀ।
ਜੀ ਜੀ
ਤੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਪੈਰੋਲ ਦੇਣ ਦੀ ਜਿਹੜੀ ਮੰਗ ਆ ਉਹ ਕਿਸਮ ਦੀ ਜਿਹੜੀ ਉਹ ਰੱਦ ਜਿਹੜੀ ਉਹ ਕਰ ਦਿੱਤੀ ਹੈ। ਤਾਂ ਸੁਭਾਵਿਕ ਆ ਕਿ ਇਸ ਸੰਸਦ ਦੇ ਜਿਹੜਾ ਸਰਦ ਰੁੱਤ ਦਾ ਇਜਲਾਸ ਜਿਹੜਾ ਸ਼ੁਰੂ ਹੋਣਾ ਉਹਦੇ ਵਿੱਚ ਭਾਈ ਅੰਮ੍ਰਿਤਪਾਲ ਜਿਹੜਾ ਉਹ ਸ਼ਾਮਲ ਜਿਹੜੇ ਉਹ ਨਹੀਂ ਹੋ ਸਕਣਗੇ। ਹਾਲਾਂਕਿ ਬੀਤੇ ਸਮੇਂ ਦੇ ਵਿੱਚ ਉਹਨਾਂ ਦੇ ਪਰਿਵਾਰ ਵੱਲੋਂ ਜਾਂ ਉਹਨਾਂ ਦੇ ਸਮਰਥਕਾਂ ਵੱਲੋਂ ਸਮੇਂ-ਸਮੇਂ ਤੇ ਪੰਜਾਬ ਸਰਕਾਰ ਨੂੰ ਸਵਾਲ ਜਿਹੜੇ ਉਹ ਕੀਤੇ ਜਾਂਦੇ ਰਹੇ ਆ। ਈਵਨ ਕਿ ਬੀਤੇ ਦਿਨਾਂ ਦੇ ਵਿੱਚ ਮਨਪ੍ਰੀਤ ਐਡੀ ਉਹਨਾਂ ਨੇ ਵੀ ਇਹ ਮੁੱਦਾ ਜਿਹੜਾ ਸੀ ਬੰਦੀ ਸਿੰਘਾਂ ਦੀ ਰਿਹਾਈ ਦੇ ਸੰਦਰਭ ਦੇ ਵਿੱਚ ਭਾਈ ਅੰਮ੍ਰਿਤਪਾਲ ਦੇ ਸੰਦਰਭ, ਹਾਂ ਜੀ, ਚੱਲਦੇ ਸੈਸ਼ਨ ਦੇ ਵਿੱਚ ਵੀ ਉਹਨਾਂ ਨੇ ਇਹ ਮੁੱਦਾ ਜਿਹੜਾ ਉਹ ਚੁੱਕਿਆ ਸੀ।
ਬਿਲਕੁਲ, ਚੱਲਦੇ ਸੈਸ਼ਨ ਵਿੱਚ। ਜੀ ਜੀ
ਪਰ ਪੰਜਾਬ ਸਰਕਾਰ ਦੇ ਜਿਹੜਾ ਇਹ ਜਵਾਬ, ਕਿਉਂਕਿ ਵੇਖੋ ਅੰਮ੍ਰਿਤਸਰ ਦਾ ਜੇਕਰ ਡਿਪਟੀ ਕਮਿਸ਼ਨਰ ਜਵਾਬ ਦਿੰਦਾ ਤਾਂ ਕੁਦਰਤੀ ਤੌਰ ਤੇ ਉਹ ਪੰਜਾਬ ਸਰਕਾਰ ਹੀ ਜਵਾਬ ਦੇ ਰਹੀ ਹੈ।
ਜੀ
ਤਾਂ ਪੰਜਾਬ ਸਰਕਾਰ ਨੇ ਇਸ ਦੇ ਉੱਤੇ ਆਪਣੇ ਖਦਸ਼ੇ ਜ਼ਾਹਿਰ ਕਰਦਿਆਂ ਹੋਇਆਂ ਇੱਕ ਕਿਸਮ ਦੇ ਪੈਰੋਲ ਦੇਣ ਦੀ ਸਿਫਾਰਿਸ਼ ਜਿਹੜੀ ਆ ਉਹ ਨਹੀਂ ਕੀਤੀ, ਤਾਂ ਹਾਈ ਕੋਰਟ ਨੇ ਇਸ ਫੈਸਲੇ ਨੂੰ ਜਿਹੜਾ ਉਹ ਰੱਦ ਕਰ ਦਿੱਤਾ। ਤਾਂ ਹੁਣ ਅੰਮ੍ਰਿਤਪਾਲ ਜਿਹੜਾ ਸੰਸਦ ਰੁੱਤ ਦੇ ਇਜਲਾਸ ਦੇ ਵਿੱਚ ਜਿਹੜਾ ਉਹ ਸ਼ਾਮਲ ਜਿਹੜੇ ਨਹੀਂ ਹੋਣਗੇ। ਹੁਣ ਇਹਦੇ ਪਿੱਛੇ ਪੰਜਾਬ ਸਰਕਾਰ ਦੀ ਅਸਲ ਨੀਅਤ ਜਾਂ ਨੀਤੀ ਕੀ ਆ, ਇਹ ਤਾਂ ਪੰਜਾਬ ਸਰਕਾਰ ਹੀ ਜਾਣਦੀ ਆ। ਬੜੀ ਹੈਰਾਨਗੀ ਦੀ ਗੱਲ ਆ ਕਿ ਇੱਕ ਪਾਸੇ ਤਾਂ ਅੰਮ੍ਰਿਤਪਾਲ ਨੂੰ ਪੈਰੋਲ ਦੇਣ ਤੋਂ ਪੰਜਾਬ ਸਰਕਾਰ ਜਿਹੜੀ ਸਿਫਾਰਿਸ਼ ਜਿਹੜੀ ਉਹ ਨਹੀਂ ਕਰਦੀ, ਦੂਜੇ ਪਾਸੇ ਜਿਹੜੀ ਵਾਰਸ ਪੰਜਾਬ ਦੀ ਜਥੇਬੰਦੀ ਆ ਜਿਹਦਾ ਪ੍ਰਧਾਨ ਭਾਈ ਅੰਮ੍ਰਿਤਪਾਲ ਆ, ਉਹਦੇ ਜਿਹੜੇ ਬੰਦੇ ਨੇ ਉਹ ਚੋਣ ਜਿਹੜੀ ਉਹ ਲੜਦੇ ਨੇ ਔਰ ਤਰਨਤਾਰਨ ਦੀ ਚੋਣ ਦੇ ਵਿੱਚ ਉਹ ਬੰਦਾ ਤੀਜੇ ਨੰਬਰ ਤੇ ਆਇਆ।
ਜੀ
ਇਹ ਬੜੀ ਹੈਰਾਨਗੀ ਦੀ ਗੱਲ ਹੈਗੀ ਹੈ। ਤੇ ਜਦੋਂ ਕਿ ਦੂਜੇ ਪਾਸੇ ਬੜੀ ਮਹਿਸੂਸ ਕੀਤਾ ਹੋਵੇ ਕਿ ਪਿੰਡ ਦੇ ਵਿੱਚ ਜਦੋਂ ਪੰਚਾਇਤੀ ਚੋਣਾਂ ਹੁੰਦੀਆਂ ਨੇ ਤਾਂ ਜਿਹੜੀ ਸੱਤਾਧਾਰੀ ਧਿਰ ਦੇ ਬੰਦੇ ਹੁੰਦੇ ਨੇ, ਆਮ ਤੌਰ ਤੇ ਪਿੰਡਾਂ ਦੇ ਕਲਚਰ ਇੱਦਾਂ ਦਾ ਕਿ ਮਿੰਟੋ ਮਿੰਟੀ ਕਾਗਜ਼ ਜਿਹੜੇ ਆ ਉਹ ਰੱਦ ਕਰਾ ਦਿੱਤੇ ਜਾਂਦੇ ਆ, ਤਾਂ ਬੰਦੇ ਘਰ ਬੈਠੇ ਜਿਹੜੀ ਪੰਚਾਇਤੀ ਚੋਣ ਜਿੱਤ ਜਾਂਦੇ ਆ।
ਜੀ
ਤੇ ਜਦੋਂ ਹੁਣ ਇੱਕ ਤਰੀਕੇ ਨਾਲ ਵਾਰਸ ਪੰਜਾਬ ਦੀ ਜਥੇਬੰਦੀ ਜਿਹਦੇ ਉੱਤੇ ਕਈ ਤਰੀਕੇ ਦੇ ਇਲਜ਼ਾਮ ਬੀਤੇ ਸਮੇਂ 'ਚ ਲੱਗਦੇ ਰਹੇ ਆ, ਤਾਂ ਪ੍ਰਧਾਨ ਜਿਹੜਾ ਜੇਲ੍ਹ 'ਚ ਠੋਕਿਆ ਹੋਵੇ ਤਾਂ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਹੋਵੇ, ਪੰਜਾਬ ਸਰਕਾਰ ਪੈਰੋਲ ਦੇਣ ਤੋਂ ਇਨਕਾਰ ਕਰਦੀ ਹੋਵੇ ਤੇ ਦੂਜੇ ਪਾਸੇ ਉਹਦੀ ਜਥੇਬੰਦੀ ਦੇ ਮੈਂਬਰਾਂ ਨੂੰ ਹੀ ਜੇਕਰ ਉਹ ਚੋਣ ਲੜਦੀ ਹੈ ਤਾਂ ਪ੍ਰਸ਼ਨ ਇੱਥੇ ਫਿਰ ਇਹ ਵੀ ਪੈਦਾ ਹੁੰਦਾ ਕਿ ਸਰਕਾਰ ਦੀ ਇਹ ਦੋਹਰੀ ਨੀਤੀ ਜਿਹੜੀ ਆ ਉਹ ਕਿਹੋ ਜਿਹੀ। ਹਾਲਾਂਕਿ ਕਹਿ ਸਕਦੇ ਕਿ ਲੋਕਤੰਤਰ ਦੇ ਵਿੱਚ ਹਰ ਬੰਦੇ ਨੂੰ ਚੋਣ ਲੜਨ ਦਾ ਅਧਿਕਾਰ ਹੈਗਾ, ਕੋਈ ਵੀ ਵਿਅਕਤੀ ਹੋਵੇ, ਬੰਦਾ ਜੇਲ੍ਹ 'ਚ ਬੈਠਾ ਵੀ ਚੋਣ ਲੜ ਸਕਦਾ, ਜਿਸ ਤਰ੍ਹਾਂ ਭਾਈ ਅੰਮ੍ਰਿਤਪਾਲ ਸਿੰਘ ਨੇ ਲੜੀ, ਠੀਕ ਆ ਲੋਕਤੰਤਰ ਦੇ ਵਿੱਚ।
ਜੀ
ਪਰ ਇਹ ਫਿਰ ਦੋਹਰੇ ਜਿਹੜੇ ਮਾਪਦੰਡ ਨੇ ਇਹ ਸਮਝ ਤੋਂ ਬਾਹਰ ਆ ਕਿ ਇੱਕ ਪਾਸੇ ਤਾਂ ਪਾਰਟੀ ਪ੍ਰਧਾਨ ਨੂੰ ਹੀ ਆਪਾਂ ਅੰਦਰ ਠੋਕ ਕੇ ਰੱਖਿਆ ਕਿ ਅਸੀਂ ਕਹਿੰਦੇ ਕਿ ਉਹਨਾਂ ਦੇ ਬਾਹਰ ਆਉਣ ਦੇ ਨਾਲ ਲਾਅ ਆਰਡਰ ਕਾਨੂੰਨ ਤੇ ਅਮਨ ਦੇ ਕਾਨੂੰਨ ਦੀ ਜਿਹੜੀ ਸਥਿਤੀ ਹੈ ਉਹ ਖਤਰਾ ਪੈਦਾ ਹੋ ਸਕਦਾ ਜਾਂ ਵੱਖ-ਵੱਖ ਜਿਹੜੇ ਤਰਕ ਦਿੱਤੇ ਨੇ, ਪਰ ਇਹਦੇ ਨਾਲ ਸਰਕਾਰ ਦੀ ਨੀਅਤ ਵੀ ਜਿਹੜੀ ਉਹ ਸਪਸ਼ਟ ਜਿਹੜੀ ਆਉਂਦੀ ਹੈ। ਜਿਸ ਤਰੀਕੇ ਨਾਲ ਮੈਨੂੰ ਯਾਦ ਆ ਕਿ ਅਮਿਤ ਸ਼ਾਹ ਉਹਨਾਂ ਨੇ ਲੋਕ ਸਭਾ ਦੇ ਵਿੱਚ ਵੀ ਬਿਆਨ ਦਿੱਤਾ ਸੀ ਜਿਹੜਾ ਬੰਦਾ ਖਾਲਿਸਤਾਨ ਦੀ ਗੱਲ ਕਰ ਰਿਹਾ ਡਿਬਰੂਗੜ੍ਹ 'ਚ ਬੈਠਾ ਪਾਠ ਕਰ ਰਿਹਾ, ਅੰਮ੍ਰਿਤਪਾਲ ਹੋਣਾ ਦੇ ਕੰਟੈਂਟ 'ਚ ਕੀਤਾ ਸੀ, ਤਾਂ ਉਦੋਂ ਵੀ ਇਹ ਸਾਫ਼ ਜ਼ਾਹਿਰ ਹੋ ਗਿਆ ਸੀ ਕਿ ਅੰਮ੍ਰਿਤਪਾਲ ਦੇ ਸੰਦਰਭ ਦੇ ਵਿੱਚ ਸ਼ਾਇਦ ਪੰਜਾਬ ਸਰਕਾਰ ਦੀ ਉਨੀ ਨਹੀਂ ਚੱਲਦੀ ਜਿੰਨੀ ਦੇਸ਼ ਦੇ ਗ੍ਰਹਿ ਵਿਭਾਗ ਦੀ ਜਾਂ ਗ੍ਰਹਿ ਮੰਤਰਾਲੇ ਦੀ ਚੱਲਦੀ ਹੈ, ਜਿਸ ਤਰੀਕੇ ਦੀਆਂ ਚਰਚਾਵਾਂ ਵੀ ਆਮ ਬੀਤੇ ਸਮੇਂ 'ਚ ਰਹੀਆਂ ਨੇ।
ਜੀ
ਖੈਰ, ਗੱਲ ਆਪਾਂ ਲੰਬੀ ਨਾ ਕਰੀਏ। ਸੋ ਭਾਈ ਅੰਮ੍ਰਿਤਪਾਲ ਜਿਹੜੇ ਹੁਣ ਸੰਸਦ ਦੇ ਜਿਹੜਾ ਹੁਣ ਇਜਲਾਸ, ਜਿਹੜਾ ਸਰਦ ਰੁੱਤ ਦਾ ਇਜਲਾਸ ਆ, ਉਹਦੇ ਵਿੱਚ ਸ਼ਾਮਲ ਜਿਹੜੇ ਉਹ ਨਹੀਂ ਹੋ ਸਕਣਗੇ।
ਜੀ ਜੀ ਹਾਂ ਬਿਲਕੁਲ ਅਣਖੀ ਸਰ, ਉਧਰ ਸ਼ਹੀਦੀ ਸ਼ਤਾਬਦੀ ਸਮਾਗਮਾਂ ਦੀ ਜੇਕਰ ਗੱਲ ਕਰੀਏ, ਪਹਿਲਾਂ ਜਿੱਥੇ ਟਕਰਾਅ ਐਸਜੀਪੀਸੀ ਤੇ ਪੰਜਾਬ ਸਰਕਾਰ ਵਿਚਕਾਰ ਦੇਖਣ ਨੂੰ ਮਿਲ ਰਿਹਾ ਸੀ, ਹੁਣ ਇਹ ਟਕਰਾਅ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਦੇ ਵਿਚਕਾਰ ਦੇਖਣ ਨੂੰ ਮਿਲ ਰਿਹਾ। ਬੀਤੇ ਦਿਨ Aam Aadmi Party ਦੇ ਸੂਬਾ ਪ੍ਰਧਾਨ ਅਮਨ ਅਰੋੜਾ ਪ੍ਰਧਾਨ ਮੰਤਰੀ ਨੂੰ ਲੈ ਕੇ ਟਿੱਪਣੀ ਕਰਦੇ ਨੇ, ਜਿਸ ਤੋਂ ਬਾਅਦ ਲਗਾਤਾਰ ਬੀਜੇਪੀ ਦੇ ਆਗੂਆਂ ਦੇ ਵੱਲੋਂ ਸਵਾਲ ਚੁੱਕੇ ਜਾ ਰਹੇ ਨੇ ਤੇ ਪਲਟਵਾਰ ਚੁੱਕੇ ਕੀਤੇ ਜਾ ਰਹੇ ਨੇ। ਹੁਣ ਇਹ ਮਾਮਲਾ ਥੋੜਾ ਉਸ ਤੋਂ ਵੀ ਗਾਂਹ ਵੱਲ ਨੂੰ ਵੱਧ ਚੁੱਕਿਆ ਹੈ, ਮਾਫੀਆਂ ਤੱਕ ਗੱਲ ਪਹੁੰਚ ਚੁੱਕੀ ਆ। ਮਾਫੀ ਕਿਸ ਦੇ ਵੱਲੋਂ ਮੰਗਵਾਈ ਜਾ ਰਹੀ ਆ ਤੇ ਕੌਣ ਮਾਫੀ ਮੰਗੇਗਾ, ਤੇ ਇਸ ਪੂਰੇ ਮਾਮਲੇ ਨੂੰ, ਸ਼ਹੀਦੀ ਸ਼ਤਾਬਦੀ ਸਮਾਗਮਾਂ ਨੂੰ ਰਾਜਨੀਤਿਕ ਰੰਗਤ ਕੌਣ ਦੇਖ ਰਿਹਾ, ਇਸ ਨੂੰ ਕਿਵੇਂ ਦੇਖਦੇ ਹੋ?
ਰਖੜਾ ਜੀ, ਇਹ ਮਤਲਬ ਸਿੱਖ ਕੌਮ ਦੀ ਟ੍ਰੈਜਡੀ ਆਖੀ ਜਾ ਸਕਦੀ ਹੈ ਕਿ ਜਦੋਂ ਵੀ ਸ਼ਹੀਦੀ ਸ਼ਤਾਬਦੀ ਜਾਂ ਸ਼ਹੀਦੀ ਸਮਾਰੋਹ ਇੱਦਾਂ ਦੇ ਆਯੋਜਿਤ ਕੀਤੇ ਜਾਂਦੇ ਤੇ ਸਾਡੀ ਕੌਮ ਆਪਸ ਦੇ ਵਿੱਚ ਹੀ ਜਿਹੜੀ ਪਾਟੋ ਧਾੜ ਦਾ ਸ਼ਿਕਾਰ ਹੋ ਜਾਂਦੀ ਹੈ।
ਜੀ
ਕਿਉਂ ਮੈਂ ਕੌਮ ਸ਼ਬਦ ਤਾਂ ਗੱਲ ਕੀਤੀ ਆ ਕਿ ਪੰਜਾਬ ਦੇ ਵਿੱਚ ਜਿਹੜੀ ਮਰਜ਼ੀ ਪਾਰਟੀ ਹੋਵੇ, ਬੰਦੇ ਉਹਨਾਂ ਦੇ ਸਿੱਖ ਹੀ ਹੋਣੇ ਆ, ਹਿੰਦੂ ਵੀ ਹੋ ਸਕਦੇ, ਪਰ ਜ਼ਿਆਦਾ ਬਹੁ ਗਿਣਤੀ ਜਿਹੜੀ ਆ ਉਹ ਸਿੱਖਾਂ ਦੀ ਆ।
ਜੀ
ਤਾਂ ਸੋ ਜਿਹੜੇ ਵੀ ਸ਼ਹੀਦੀ ਸਮਾਗਮ ਜਾਂ ਸ਼ਤਾਬਦੀ ਜਿਹੜੇ ਮਨਾਏ ਜਾਂਦੇ ਨੇ, ਹਮੇਸ਼ਾ ਸਿਆਸਤ ਦੀ ਭੇਟ ਜਿਹੜੀ ਉਹ ਚੜ੍ਹ ਜਾਂਦੇ ਆ। ਜੇਕਰ 1998 ਦੇ ਜਾਂ 1999 ਦੀ ਗੱਲ ਕਰੀਏ, ਮੈਨੂੰ ਯਾਦ ਆ, ਜਾਂ 2000 ਪਹਿਲਾਂ ਵੀ ਇੱਕ ਸ਼ਤਾਬਦੀ ਸਮਾਰੋਹ ਜਦੋਂ ਮਨਾਏ ਗਏ ਤਾਂ ਇੱਕ ਪਾਸੇ ਕੈਪਟਨ ਅਮਰਿੰਦਰ ਸਿੰਘ ਸੀ, ਦੂਜੇ ਪਾਸੇ ਪ੍ਰਕਾਸ਼ ਸਿੰਘ ਬਾਦਲ ਸੀ, ਤਾਂ ਉਦੋਂ ਵੀ ਬੜਾ ਕੁਝ ਰੌਲਾ ਰੱਪਾ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪਾਇਆ ਗਿਆ।
ਜੀ
ਅਬੁਲ ਕਲਾਮ ਜਿਹੜੇ ਸਨ ਆਪਣੇ ਰਾਸ਼ਟਰਪਤੀ ਉਹ ਆਏ ਅੰਮ੍ਰਿਤਸਰ ਦੇ ਵਿੱਚ, ਉਹਨਾਂ ਨੇ ਦੋਵਾਂ ਦਾ ਹੱਥ ਵੀ ਜਿਹੜਾ ਮਿਲਾਇਆ ਸੀ। ਤਾਂ ਉਹ ਸਮੇਂ-ਸਮੇਂ ਤੇ ਇਦਾਂ ਦੇ ਜਿਹੜੇ ਚਰਚਾਵਾਂ ਜਿਹੜੀਆਂ ਚੱਲਦੀਆਂ ਰਹਿਣੀਆਂ।
ਜੀ
ਹੁਣ ਜਿਹੜੀ ਗੱਲ ਬੜੀ ਇੰਟਰਸਟਿੰਗ ਆ ਕਿ ਜਦੋਂ 350 ਸਾਲਾ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਸਮਾਗਮ ਸ਼ਤਾਬਦੀ ਜਿਹੜੀ ਮਨਾਈ ਗਈ, ਤਾਂ ਪਹਿਲਾਂ ਟਕਰਾਓ ਤਾਂ Bhagwant Maan ਹੋਣਾਂ ਦਾ ਤਾਂ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਹੋ ਗਿਆ। ਔਰ ਬੜੀ ਹੈਰਾਨਗੀ ਦੀ ਗੱਲ ਆ ਕਿ ਮੁੱਖ ਮੰਤਰੀ ਸਾਹਿਬ ਨੇ ਵੀ ਗੁਰੂ ਤੇਗ ਬਹਾਦਰ ਸਾਹਿਬ ਨੂੰ ਯਾਦ ਤਾਂ ਕੀਤਾ, ਪਰ ਜ਼ਿਆਦਾ ਉਹਨਾਂ ਨੇ ਅਕਾਲੀ ਦਲ ਨੂੰ ਟਾਰਗੇਟ ਕੀਤਾ ਜ਼ਿਆਦਾ, ਮਤਲਬ ਬਹੁਤ ਕੁਝ ਉਹਨਾਂ ਨੇ ਅਕਾਲੀ ਦਲ ਦੇ ਸੰਬੰਧੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸੰਬੰਧੀ ਤੇ ਅਕਾਲ ਤਖਤ ਦੇ ਕਾਰਜਕਾਰੀ ਜਥੇਦਾਰ ਦੇ ਸੰਬੰਧੀ ਵੀ ਉਹਨਾਂ ਨੇ ਬਿਆਨਬਾਜ਼ੀ ਜਿਹੜੀ ਕੀਤੀ।
ਜੀ
ਹੁਣ ਉਸ ਤੋਂ ਅੱਗੇ ਹੋਰ ਅਗਲੇ ਪੱਖ ਵੇਖ ਲਓ ਕਿ ਗਿਆਨੀ ਜਿਹੜੇ ਆਪਣੇ ਗੜਗੱਜ ਸਾਹਿਬ ਨੇ ਕਾਰਜਕਾਰੀ ਜਥੇਦਾਰ, ਉਹ ਵੀ ਸਾਹਮਣੇ, ਜਥੇਦਾਰ ਕੁਲਦੀਪ ਸਿੰਘ ਗੜਗੱਜ ਉਹ ਵੀ ਸਾਹਮਣੇ ਆ ਗਏ।
ਜੀ
ਉਹਨਾਂ ਦੀਆਂ ਸਟੇਟਮੈਂਟਾਂ ਵੀ ਬਤੌਰ ਜਥੇਦਾਰ ਵਾਲੀਆਂ ਹੈ ਹੀ ਨਹੀਂ, ਉਹਨਾਂ ਨੇ ਵੀ ਘੋਨੇ ਮੋਨੇ ਸ਼ਬਦ ਜਿਹੜਾ ਇਸਤੇਮਾਲ ਕੀਤਾ। ਬੜੀ ਹੈਰਾਨਗੀ ਦੀ ਗੱਲ ਜਿਹੜੀ ਹੋਈ ਕਿ ਹਾਂ ਭਈ ਇੱਕ ਤਖਤ ਦਾ ਜਥੇਦਾਰ ਹੋ ਕੇ ਜੇਕਰ ਅਜਿਹੀ ਸ਼ਬਦਾਵਲੀ ਵਰਤਦਾ ਵਾ, ਪਰ ਚਲੋ Bhagwant Maan ਤਾਂ ਉਹ ਤਾਂ ਰਾਜਸੀ ਵਿਅਕਤੀ, ਉਹਨਾਂ ਨੇ ਤਾਂ ਬੋਲਣਾ ਹੀ ਬੋਲਣਾ।
ਜੀ
ਤਾਂ ਇਹ ਚਾਹੀਦਾ ਸੀ ਕਿ ਜਥੇਦਾਰ ਕੁਲਦੀਪ ਸਿੰਘ ਗੜਗੱਜ ਆਪਣੀ ਥਾਂ ਬੋਲਣ ਦੀ ਬਜਾਏ ਕਿਸੇ ਹੋਰ ਜਥੇਦਾਰ ਜਾਂ ਮਾਫ ਕਰਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬੁਲਾਰੇ ਕੋਈ ਹੋਰ ਸਟੇਟਮੈਂਟਾਂ ਦੇ ਦਿੰਦੇ। ਉਹ ਵੀ ਸਾਰਾ ਕੁਝ ਉਹਨਾਂ ਨੇ ਵੀ ਸ਼ਰਧਾਂਜਲੀ ਗੁਰੂ ਤੇਗ ਬਹਾਦਰ ਸਾਹਿਬ ਨੂੰ ਯਾਦ ਕਰਨ ਦੀ ਬਜਾਏ ਜ਼ਿਆਦਾ Bhagwant Maan ਨੂੰ ਹੀ ਘੇਰਿਆ ਜਾਂ ਘੁੰਨੇ ਮੁੰਨੇ ਦੀ ਗੱਲਾਂ ਬਾਤਾਂ ਕਰਕੇ ਉਹ ਸਾਰਾ ਮਸਲਾ ਹੀ ਕਿਸੇ ਹੋਰ ਪਾਸੇ ਨੂੰ ਵਿਖਾਤਾ। ਤੇ ਉਹ ਤੁਸੀਂ ਦੇਖ ਲਓ ਕਿ ਸੋਸ਼ਲ ਮੀਡੀਆ ਤੇ ਕਿਸ ਤਰੀਕੇ ਦੀਆਂ ਚਰਚਾਵਾਂ ਜਾਂ ਕਿਸ ਤਰੀਕੇ ਦਾ ਮਜ਼ਾਕ ਜਿਹੜਾ ਉਹ ਜਥੇਦਾਰ ਸਾਹਿਬ ਦਾ ਵੀ ਉੱਡਦਾ ਪਿਆ ਤੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਪ੍ਰਧਾਨ ਜਿਹੜਾ ਪ੍ਰਕਾਸ਼ ਸਿੰਘ ਬਾਦਲ, ਮਾਫ ਕਰਨਾ ਸੁਖਬੀਰ ਸਿੰਘ ਬਾਦਲ, ਉਹਨਾਂ ਦਾ ਵੀ ਉੱਡਦਾ ਪਿਆ ਕਿ ਜਿਸ ਤਰੀਕੇ ਨਾਲ ਉਹ ਵੀ ਗੱਲਾਂ ਬਾਤਾਂ ਕਹੀ ਜਾਂਦੇ ਨੇ।
ਜੀ
ਸੋ ਇਹ ਕੌਮ ਦੀ ਤਰਾਸਦੀ ਜਿਹੜੀ ਕਹੀ ਜਾ ਸਕਦੀ ਹੈ। ਹੁਣ ਅਮਨ ਅਰੋੜੇ ਦੀ ਸਟੇਟਮੈਂਟ ਸਾਹਮਣੇ ਆ ਗਈ ਕਿ ਪ੍ਰਧਾਨ ਮੰਤਰੀ ਸਾਹਿਬ ਨੇ ਗੁਰੂ ਤੇਗ ਬਹਾਦਰ ਸਾਹਿਬ ਦਾ ਨਿਰਾਦਰ ਕੀਤਾ, ਕਿਉਂਕਿ ਉਸ ਦਿਨ ਜਿਸ ਦਿਨ ਸਮਾਗਮ ਆਯੋਜਿਤ ਕੀਤੇ ਜਾ ਰਹੇ ਸੀ ਤੇ ਉਦਣ ਉਹ ਕੁਰੂਕਸ਼ੇਤਰ 'ਚ ਪਹੁੰਚੇ, ਉਹ ਇੱਥੇ ਨਹੀਂ ਪਹੁੰਚੇ, ਅਨੰਦਪੁਰ ਸਾਹਿਬ ਨਹੀਂ ਪਹੁੰਚੇ। ਉਹਨਾਂ ਨੇ ਇੰਨੀ ਗੱਲ ਕਹੀ ਕਿ ਅਸੀਂ ਇਹਨਾਂ ਕੋਲ ਜਿਹੜੇ ਕੇਂਦਰ ਦੇ ਮੰਤਰੀ ਸਨ ਜਾਂ ਪ੍ਰਧਾਨ ਮੰਤਰੀ, ਉਹਨਾਂ ਨੂੰ ਜਾ ਕੇ ਬੇਨਤੀ ਕੀਤੀ ਸੀ ਇਹਨਾਂ ਸਮਾਗਮਾਂ ਵਿੱਚ ਸ਼ਾਮਲ ਹੋਣ ਵਾਸਤੇ, ਪਰ ਉਹ ਉੱਥੇ ਆਉਣ ਦੀ ਬਜਾਏ ਜਿਹੜੇ ਉੱਥੇ ਪਹੁੰਚ ਗਏ ਤਾਂ ਇਹ ਕਿਸਮ ਨਾਲ ਉਹਨਾਂ ਨੇ ਸਿੱਖਾਂ ਦਾ ਨਿਰਾਦਰ ਜਿਹੜਾ ਕੀਤਾ, ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਨੂੰ ਇਗਨੋਰ ਕੀਤਾ, ਤਾਂ ਇਸ ਲਈ ਉਹਨਾਂ ਨੂੰ ਮਾਫੀ ਜਿਹੜੀ ਉਹ ਮੰਗਣੀ ਚਾਹੀਦੀ ਹੈ।
ਜੀ
ਦੂਜੇ ਪਾਸੇ ਸੁਨੀਲ ਜਾਖੜ ਜਿਹੜੇ ਪੰਜਾਬ ਭਾਜਪਾ ਦੇ ਪ੍ਰਧਾਨ ਨੇ, ਉਹ ਸਾਹਮਣੇ ਉਹ ਕਹਿੰਦੇ ਜੀ ਇੱਦਾਂ ਦੀ ਕੋਈ ਗੱਲ ਹੀ ਨਹੀਂ, ਉਹ ਸਿੱਖ ਕੌਮ ਦੇ ਪ੍ਰਤੀ ਪ੍ਰਧਾਨ ਮੰਤਰੀ ਦਾ ਜਿਹੜਾ ਹਿਰਦਾ ਬਹੁਤ ਵਿਸ਼ਾਲ ਆ, ਬਾਲ ਦਿਵਸ ਦੀ ਉਹਨਾਂ ਨੇ ਗੱਲ ਕੀਤੀ ਤੇ ਈਵਨ ਇਹ ਵੀ ਗੱਲ ਕੀਤੀ ਕਿ ਕੁਰੂਕਸ਼ੇਤਰ ਦੇ ਵਿੱਚ ਉਹਨਾਂ ਨੇ ਬਕਾਇਦਾ ਤੌਰ ਤੇ ਗੁਰੂ ਤੇਗ ਬਹਾਦਰ ਜੀ ਦੇ ਸੰਦਰਭ ਦੇ ਵਿੱਚ ਡਾਕ ਟਿਕਟ ਜਾਰੀ ਕੀਤੀ, ਇੱਕ ਸਿੱਕਾ ਜਿਹੜਾ ਉਹ ਜਾਰੀ ਕੀਤਾ। ਤਾਂ ਆ ਕੇਵਲ ਤੇ ਕੇਵਲ ਅਮਨ ਅਰੋੜਾ ਜਾਂ Aam Aadmi Party ਗੁੰਮਰਾਹਕੁਨ ਬਿਆਨ ਜਿਹੜੇ ਉਹ ਦੇ ਰਹੀ ਹੈ ਤੇ ਆਪਣੀ ਸਿਆਸਤ ਨੂੰ ਚਮਕਾ ਰਹੇ ਆ। ਹੁਣ ਰਖੜ ਜੀ, ਇਹ ਤਾਂ ਸਟੇਟਮੈਂਟਾਂ ਜਿਹੜੀਆਂ ਸਿਆਸੀ, ਪਰ ਮੁੱਦਾ ਅਸਲ ਵਿੱਚ ਇਹ ਆ ਕਿ ਜਿਸ ਮਹਾਨ ਸ਼ਖਸੀਅਤ ਨੂੰ ਜਿਹਦੀ ਯਾਦ ਵਿੱਚ 350 ਸਾਲਾ ਸ਼ਤਾਬਦੀ ਸਮਾਰੋਹ ਮਨਾਏ ਜਾ ਰਹੇ ਆ, ਕਿ ਅਜਿਹਾ ਮੌਕਿਆਂ ਤੇ ਅਜਿਹੀ ਬਿਆਨਬਾਜ਼ੀ ਸੋਭਾ ਦਿੰਦੀ ਆ?
ਜੀ
ਪ੍ਰਸ਼ਨ ਆਪਣੇ ਆਪ ਦੇ ਵਿੱਚ ਇਹ ਪੈਦਾ ਹੁੰਦਾ, ਚਾਹੇ ਉਹ ਬਿਆਨਬਾਜ਼ੀ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਹੋਵੇ, ਚਾਹੇ ਉਹ ਬਿਆਨਬਾਜ਼ੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਹੋਵੇ, ਚਾਹੇ ਉਹ ਬਿਆਨਬਾਜ਼ੀ ਜਥੇਦਾਰ ਕੁਲਦੀਪ ਸਿੰਘ ਗੜਗੱਜ ਵੱਲੋਂ ਹੋਵੇ, ਤੇ ਚਾਹੇ ਅਮਨ ਅਰੋੜੇ ਵੱਲੋਂ ਹੋਵੇ, ਤੇ ਚਾਹੇ ਸੁਨੀਲ ਜਾਖੜ ਵੱਲੋਂ ਹੋਵੇ, ਇਹ ਬਿਆਨਬਾਜ਼ੀਆਂ ਕਿਸੇ ਵੀ ਸੂਰਤ ਵਿੱਚ ਸੋਭਾ ਜਿਹੜੀਆਂ ਨਹੀਂ ਦਿੰਦੀਆਂ, ਕਿਉਂਕਿ ਸਮਾਗਮ ਜਿਹੜੇ ਨੇ ਨਿਰੋਲ ਧਾਰਮਿਕ ਸਮਾਗਮ ਨੇ ਤੇ ਇਹਨਾਂ ਨਿਰੋਲ ਸਮਾਗਮਾਂ ਨੂੰ ਨਿਰੋਲ ਧਾਰਮਿਕਤਾ ਦੇ ਨਾਲ ਹੀ ਮਨਾਇਆ ਜਾਣਾ ਚਾਹੀਦਾ, ਨਾ ਕਿ ਜਿੱਦ ਦੀ ਆੜ ਦੇ ਵਿੱਚ ਇਸ ਨੂੰ ਭੇਟ ਚਾੜ੍ਹ ਦਿੱਤਾ ਜਾਵੇ।
ਬਿਲਕੁਲ ਜੀ
ਇਹ ਅੱਜ ਦਾ ਵਰਤਾਰਾ ਨਹੀਂ ਹੈ। ਕੇਂਦਰ ਸਰ, ਮੈਨੂੰ ਇਸ ਗੱਲ ਦਾ ਵੀ ਕਿਸੇ ਨੇ ਗੱਲ ਕੀਤੀ ਕਿ ਗਿਆਨੀ ਜੈਲ ਸਿੰਘ ਜਦੋਂ ਪੰਜਾਬ ਦੇ ਮੁੱਖ ਮੰਤਰੀ ਸੀ, ਉਦੋਂ ਵੀ ਤਲਵੰਡੀ ਸਾਬੋ ਤੋਂ ਇੱਕ ਮਾਰਗ ਜਿਹੜਾ ਉਹ ਲਿਖਿਆ ਗਿਆ ਗੁਰੂ, ਇਸ ਤਰ੍ਹਾਂ ਮੈਨੂੰ ਯਾਦ ਆ ਕਿ ਉਹਨਾਂ ਦਿਨਾਂ ਦੇ ਵਿੱਚ ਜਦੋਂ ਗਿਆਨੀ ਜੈਲ ਸਿੰਘ ਹੁਣੀ ਪੰਜਾਬ ਦੇ ਮੁੱਖ ਮੰਤਰੀ ਸੀ, ਤੇ ਕਹਿੰਦੇ ਉਦੋਂ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪ੍ਰੋਬਲਮ ਕ੍ਰੀਏਟ ਕਰਤੀ ਕਿ ਨਹੀਂ, ਜਿਹੜੀ ਅਗਵਾਈ ਆ ਉਹ ਪੰਜਾਬ ਸਰਕਾਰ ਨਹੀਂ ਕਰੂਗੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਰੂਗੀ।
ਜੀ
ਤਾਂ ਕਹਿੰਦੇ ਗਿਆਨੀ ਜੈਲ ਸਿੰਘ ਹੁਣੀ ਇੱਕ ਸਿਆਣੇ ਬੰਦੇ ਸਨ, ਉਹ ਕਹਿੰਦੇ ਠੀਕ ਆ ਜੀ, ਤੁਸੀਂ ਕਰ ਲਓ, ਕੋਈ ਗੱਲ ਨਹੀਂ। ਉਸ ਸਮੇਂ ਤੇ ਅੱਜ ਦੇ ਸਮੇਂ 'ਚ ਬੜਾ ਫਰਕ ਆ। ਉਸ ਵਕਤ ਗਿਆਨੀ ਜੈਲ ਸਿੰਘ ਦੀ ਸੂਝ-ਬੂਝ ਦੇ ਨਾਲ ਉਹ ਮਸਲਾ ਟਾਲਿਆ ਗਿਆ। ਉਹਨਾਂ ਨੇ ਕਿਹਾ ਠੀਕ ਹੈ, ਤੁਸੀਂ ਜਿਹੜਾ ਨਗਰ ਕੀਰਤਨ ਹੈਗਾ ਇਸ ਦੀ ਅਗਵਾਈ ਤੁਸੀਂ ਕਰ ਲਓ, ਅੱਗੇ ਝਾਕੀ ਜਿਹੜੀ ਜਿਹੜਾ ਅੱਗੇ ਅਗਵਾਈ ਆ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਰ ਲਏ, ਉਹਨਾਂ ਦਿਨਾਂ 'ਚ ਝਾਕੀਆਂ ਹੋਣਗੀਆਂ, ਪਰ ਉਹਨਾਂ ਨੇ ਪਿੱਛੇ ਹੋ ਗਏ।
ਜੀ
ਪਰ ਅੱਜ ਦੇ ਸਮੇਂ 'ਚ ਤਾਂ ਕੋਈ ਵੀ ਬੰਦਾ ਕਿਸੇ ਦੀ ਗੱਲ ਸੁਣਨ ਨੂੰ ਤਿਆਰ ਹੀ ਨਹੀਂ ਹੈਗਾ, ਚਾਹੇ ਉਹ ਨਾ Bhagwant Maan ਤੇ ਨਾ ਗੜਗੱਜ ਸਾਹਿਬ, ਨਾ ਸੁਨੀਲ ਜਾਖੜ ਜਾਂ ਕੋਈ ਵੀ ਬੰਦਾ। ਸੋ ਚਾਹੀਦਾ ਤਾਂ ਇਹ ਆ ਕਿ ਅਜਿਹੀਆਂ ਸੂਰਤ ਵਿੱਚ ਜਿਹੜੇ ਨਿਰੋਲ ਧਾਰਮਿਕ ਸ਼ਤਾਬਦੀਆਂ ਮਨਾਈਆਂ ਜਾਂਦੀਆਂ, ਕੇਵਲ ਧਾਰਮਿਕਤਾ ਦੇ ਨਾਲ ਹੀ ਉਹਨਾਂ ਦੀ ਅਕੀਦਤ ਜਿਹੜੀ ਮਹੱਤਤਾ ਜਿਹੜੀ ਬਰਕਰਾਰ ਰਹੀ, ਉਹਨੂੰ ਉਸੇ ਸੂਰਤ 'ਚ ਮਨਾਇਆ ਜਾਵੇ, ਨਾ ਕਿ ਉਹਨਾਂ ਨੂੰ ਆਪਣੇ ਸਿਆਸੀ ਸੌੜੇ ਹਿੱਤਾਂ ਵਾਸਤੇ ਵਰਤਿਆ ਜਾਵੇ। ਬਾਕੀ ਰਹੀ ਗੱਲ ਮਾਫੀ ਮੰਗਾਉਣ ਦੀ, ਅੱਜ ਤੱਕ ਰਖੜਾ ਸਾਹਿਬ ਨਾ ਤੇ ਕਿਸੇ ਨੇ ਮਾਫੀ ਮੰਗੀ ਆ ਤਾਂ ਨਾ ਕੋਈ ਮੰਗਦਾ, ਇਹ ਤਾਂ ਸਿਰਫ ਮਹਿਜ਼ ਗੱਲਾਂ ਨੇ। ਬਾਕੀ ਜੋ ਕੁਝ ਹੋ ਰਿਹਾ ਖਾਸ ਤੌਰ ਤੇ ਇਹਨਾਂ ਸ਼ਹੀਦੀ ਸਮਾਗਮਾਂ ਦੇ ਸੰਦਰਭ 'ਚ, ਇਹ ਕਿਸੇ ਵੀ ਸੂਰਤ ਵਿੱਚ ਠੀਕ ਨਹੀਂ ਆ। ਇਸ ਦੀ ਜਿੰਨੀ ਵੀ ਨਿੰਦਾ ਕੀਤੀ ਜਾਵੇ ਉਹ ਘੱਟ ਹੀ, ਇਸ ਦਾ ਹੋਣਾ ਨਹੀਂ ਚਾਹੀਦਾ।
ਜੀ ਬਿਲਕੁਲ ਬਿਲਕੁਲ। ਅਣਖੀ ਸਰ, ਜਿਵੇਂ ਤੁਸੀਂ ਚੰਡੀਗੜ੍ਹ ਦੇ ਮੁੱਦੇ ਦੀ ਗੱਲ ਕੀਤੀ, ਜਿੰਨਾ ਗੰਭੀਰ ਚੰਡੀਗੜ੍ਹ ਦਾ ਮੁੱਦਾ ਗਾ ਉਹ ਤੋਂ ਜ਼ਿਆਦਾ ਗੰਭੀਰ ਪੰਜਾਬ ਯੂਨੀਵਰਸਿਟੀ ਦਾ ਮੁੱਦਾ ਬਣਿਆ ਹੋਇਆ, ਕਿਉਂਕਿ ਸੈਨੇਟ ਚੋਣਾਂ ਨੂੰ ਲੈ ਕੇ ਲਗਾਤਾਰ ਵਿਦਿਆਰਥੀ ਸੰਘਰਸ਼ ਦੇ ਵਿੱਚ ਨੇ। ਬੀਤੇ ਕੱਲ੍ਹ ਵੀ ਪੰਜਾਬ ਯੂਨੀਵਰਸਿਟੀ ਬੰਦ ਦੀ ਕਾਲ ਦਿੱਤੀ ਗਈ ਸੀ, ਪਰ ਇਸ ਸਭ ਦੇ ਵਿੱਚ ਸਾਰਿਆਂ ਦੀਆਂ ਨਜ਼ਰਾਂ ਸਿਆਸੀ ਜਮਾਤਾਂ ਤੇ ਬਣੀਆਂ ਹੋਈਆਂ ਨੇ, ਕਿਉਂਕਿ ਸਿਆਸੀ ਜਮਾਤ ਸਾਡੀ ਬਿਲਕੁਲ ਸੁੱਤੀ ਪਈ ਆ। ਵਿਦਿਆਰਥੀ ਸੜਕਾਂ ਤੇ ਨੇ, ਪਰ ਸਿਆਸੀ ਜਮਾਤ ਉਹ ਅਹਿਮ ਰੋਲ ਨਹੀਂ ਨਿਭਾ ਪਾ ਰਹੀ ਜੋ ਉਹਨਾਂ ਨੂੰ ਨਿਭਾਉਣਾ ਚਾਹੀਦਾ ਹੈ। ਹੁਣ ਜਿੱਥੇ ਗੱਲ ਇਹ ਸਾਹਮਣੇ ਆਈ ਹੈ ਕਿ 3 ਦਸੰਬਰ ਨੂੰ ਭਾਜਪਾ ਦਫ਼ਤਰਾਂ ਦਾ ਘਿਰਾਓ ਕੀਤਾ ਜਾਵੇਗਾ, ਮੁਸ਼ਕਲਾਂ ਨੇ ਜੋ ਭਾਜਪਾ ਦੀਆਂ ਵਧੀਆਂ ਨੇ, ਉਸ ਦੇ ਨਾਲ ਇਹ ਵੀ ਪਰਖ ਹੋ ਜਾਵੇਗੀ ਕਿ ਵਿਰੋਧੀ ਧਿਰਾਂ ਕਿਹੜੀਆਂ-ਕਿਹੜੀਆਂ ਪੰਜਾਬ ਦੇ ਹੱਕ ਦੇ ਵਿੱਚ ਨੇ, ਕਿਹੜੀਆਂ-ਕਿਹੜੀਆਂ ਵਿਰੋਧੀ ਪਾਰਟੀਆਂ ਹੁਣ ਵਿਦਿਆਰਥੀਆਂ ਦੇ ਇਸ ਸੰਘਰਸ਼ ਨੂੰ ਹਮਾਇਤ ਦਿੰਦੀਆਂ ਨੇ, ਕੀ ਉਹ ਅੱਗੇ ਵੱਧ ਕੇ ਅੱਗੇ ਵੱਲ ਨੂੰ ਆਉਣਗੀਆਂ। ਉਸ ਪੂਰੇ ਮਾਮਲੇ ਨੂੰ ਕਿਵੇਂ ਦੇਖਦੇ ਹੋ ਕਿ ਭਾਜਪਾ ਦੇ ਨਾਲ ਨਾਲ ਹੁਣ ਵਿਰੋਧੀ ਪਾਰਟੀਆਂ ਦੀ ਵੀ ਮੁਸ਼ਕਲਾਂ ਵੱਧ ਚੁੱਕੀਆਂ ਨੇ? ਜੀ
ਆਹ ਦੇਖੋ, ਪੰਜਾਬ ਯੂਨੀਵਰਸਿਟੀ ਦਾ ਮੁੱਦਾ ਇੱਕ ਅਜਿਹਾ ਮੁੱਦਾ, ਜਦੋਂ ਮੁੱਦੇ ਦੀ ਸ਼ੁਰੂਆਤ ਹੋਈ ਤਾਂ ਉਸ ਵਕਤ ਤਾਂ ਸਾਰੀਆਂ ਪਾਰਟੀਆਂ, ਵਿਰੋਧੀ ਪਾਰਟੀਆਂ ਹੁਣ ਸਾਰੀਆਂ ਉੱਥੇ ਪਹੁੰਚੀਆਂ, ਤਾਂ ਉੱਥੇ ਜਾ ਕੇ ਵਿਦਿਆਰਥੀਆਂ ਦੇ ਹੱਕ ਦੇ ਵਿੱਚ ਖੜੇ ਹੋਣ ਦਾ ਉਹਨਾਂ ਨੇ ਵਾਅਦੇ ਵੀ ਕੀਤੇ, ਗੱਲਾਂ ਬਾਤਾਂ ਵੀ ਕੀਤੀਆਂ। ਪਰ ਅਸਲ ਦੇ ਵਿੱਚ ਇਹ ਲੜਾਈ ਜਿਹੜੀ ਆ, ਇਹ ਵਿਰੋਧੀ ਪਾਰਟੀਆਂ ਦੀ ਸਿਆਸੀ ਮਤਲਬ ਹਿੱਤਾਂ ਦੀ ਬਜਾਏ ਵਿਦਿਆਰਥੀਆਂ ਦੀ ਉਸ ਮੰਗ ਨਾਲ ਜਾਂ ਪੰਜਾਬ ਯੂਨੀਵਰਸਿਟੀ ਦੀ ਉਸ ਅਸੀਂ ਕਹਿੰਦੇ ਸਥਿਤੀ ਆ ਕਿ ਜਿਹੜੀ ਪੰਜਾਬ ਨਾਲ ਸੰਬੰਧਿਤ ਹੈਗੀ।
ਜੀ
ਤਾਂ ਹੁਣ ਅਜੇ ਤੱਕ ਤਾਂ ਸੈਨੇਟ ਦੀਆਂ ਚੋਣਾਂ ਦਾ ਐਲਾਨ ਵੀ ਉਹਨਾਂ ਨੇ ਮੁਲਤਵੀ ਜਿਹੜਾ ਨਹੀਂ ਕੀਤਾ, ਮਤਲਬ ਐਲਾਨ ਜਿਹੜਾ ਸੀ ਕਰਨਾ ਸੀ ਉਹ ਵੀ ਮੁਲਤਵੀ ਕਰ ਦਿੱਤਾ, ਕੋਈ ਗੱਲਬਾਤ ਨਹੀਂ ਹੋਈ। ਹੁਣ ਪ੍ਰੀਖਿਆਵਾਂ ਵੀ ਜਿਹੜੀਆਂ ਉਹ ਸ਼ੁਰੂ ਹੋ ਚੁੱਕੀਆਂ ਨੇ, ਤਾਂ ਉਸ ਸੰਦਰਭ 'ਚ ਹੁਣ 3 ਦਸੰਬਰ ਨੂੰ ਜਿਸ ਤਰੀਕੇ ਨਾਲ ਉਹਨਾਂ ਨੇ ਵਿਦਿਆਰਥੀ ਜਥੇਬੰਦੀ ਨੇ ਭਾਜਪਾ ਦਫ਼ਤਰ ਨੂੰ ਘੇਰਨ ਦਾ ਐਲਾਨ ਕੀਤਾ, ਵੇਖਣ ਤਾਂ ਇਹ ਹੋਵੇਗਾ ਕਿ ਕੀ ਬਾਕੀ ਵਿਰੋਧੀ ਪਾਰਟੀ ਦੀ ਗੱਲ ਛੱਡ ਦਿਓ, ਕਿ ਭਾਜਪਾ ਦਾ ਇਸ ਯੂਨੀਵਰਸਿਟੀ ਦੇ ਪ੍ਰਤੀ ਰਵੱਈਆ ਕੀ ਹੈ।
ਜੀ ਜੀ
ਕਿਉਂਕਿ ਅੱਜ ਤੱਕ ਜਿਹੜੀ ਪੰਜਾਬ ਭਾਜਪਾ ਆ, ਕਹਿਣ ਨੂੰ ਤਾਂ ਉਹ ਗੱਲ ਕਹਿੰਦੀ ਹੈ ਕਿ ਅਸੀਂ ਪੰਜਾਬ ਦੇ ਹਿੱਤਾਂ ਵਾਸਤੇ ਪੰਜਾਬ ਦੇ ਲੋਕਾਂ ਦੇ ਨਾਲ ਖੜੇ ਆ, ਪਰ ਜਦੋਂ ਪੰਜਾਬ ਉਹਨਾਂ ਦੀ ਹਾਈਕਮਾਨ ਕੁਝ ਕਹਿੰਦੀ ਆ, ਉਸ ਵਕਤ ਉਹ ਚੁੱਪ ਕਰ ਜਾਂਦੇ ਆ।
ਜੀ
ਤਾਂ ਇਹ ਗੱਲ ਕੇਵਲ ਇੱਕ ਪਾਰਟੀ ਦੇ ਸੰਦਰਭ 'ਚ ਨਹੀਂ ਆ, ਇਹ ਕਾਂਗਰਸ ਦੇ ਸੰਦਰਭ ਦੇ ਵਿੱਚ ਵੀ ਆ, Aam Aadmi Party ਦੇ ਸੰਦਰਭ 'ਚ ਵੀ ਆ, ਕਿਉਂਕਿ ਜਦੋਂ ਉਹਨਾਂ ਦੀ ਹਾਈਕਮਾਨ ਉੱਤੇ ਕੁਝ ਗੱਲਾਂ ਕਰਦੇ ਆ, ਉਦੋਂ ਉਹਨਾਂ ਦੇ ਬਿਆਨਬਾਜ਼ੀ ਉਹ ਬਦਲ ਜਾਂਦੇ ਆ।
ਜੀ
ਸੋ ਜਿਹੜੀ ਅਗਨੀ ਪ੍ਰੀਖਿਆ ਕੇਵਲ ਪੰਜਾਬ ਭਾਜਪਾ ਦੀ ਨਹੀਂ ਆ, ਬਲਕਿ ਸਮੁੱਚੀ ਪਾਰਟੀਆਂ ਦੀ ਆ, ਕਿ ਉਹ ਚਾਹੇ ਉਹ ਕਾਂਗਰਸ ਆ, ਚਾਹੇ ਉਹ Aam Aadmi Party ਆ, ਚਾਹੇ ਉਹ ਅਕਾਲੀ ਦਲ ਆ, ਉਹਨਾਂ ਦਾ ਇਸ ਵਿਦਿਆਰਥੀਆਂ ਦੀ ਇਸ ਲੜਾਈ ਦੇ ਨਾਲ ਕਿਸ ਤਰੀਕੇ ਦਾ ਹੰਗਾਰਾ ਜਾਂ ਕਿਸ ਤਰੀਕੇ ਦਾ ਉਹਨਾਂ ਦਾ ਸਾਥ ਹੈਗਾ ਜਾਂ ਕਿਸ ਤਰੀਕੇ ਦੀ ਉਹਨਾਂ ਦੀ ਸੋਚ ਹੈਗੀ ਇਸ ਯੂਨੀਵਰਸਿਟੀ ਦੇ ਪ੍ਰਤੀ।
ਬਿਲਕੁਲ
ਤੁਹਾਨੂੰ ਯਾਦ ਹੋਊਗਾ ਕਿ ਜਦੋਂ ਕਿਸਾਨ ਮੋਰਚਾ ਲੱਗਾ ਤਾਂ ਜਦੋਂ ਚੋਣਾਂ ਹੋਈਆਂ ਤਾਂ ਕਿਸਾਨ ਮੋਰਚਾ ਨੇ ਸਾਰੀਆਂ ਪਾਰਟੀਆਂ ਨੂੰ ਕਹਿ ਕੇ ਉਹਨਾਂ ਦੀ ਇੰਟਰਵਿਊ ਇੱਕ ਕਿਸਮ ਦੀ ਲਈ ਸੀ, ਸਾਰੀਆਂ ਨੇ ਜਾ ਕੇ ਗੱਲਾਂ ਬਾਤਾਂ ਕੀਤੀਆਂ, ਅਸੀਂ ਇਹ ਕਰਾਂਗੇ, ਅਸੀਂ ਉਹ ਕਰਾਂਗੇ।
ਜੀ
ਤਾਂ ਇਹ ਚਾਹੀਦਾ ਕਿ ਵਿਦਿਆਰਥੀ ਜਥੇਬੰਦੀ ਇਸ ਨੂੰ ਫਿਰ ਨਿਰੋਲ ਇੱਕ ਵਿਦਿਆਰਥੀਆਂ ਦੀ ਜੰਗ ਦੇ ਵਜੋਂ ਲੈਣ, ਨਾ ਕਿ ਸਿਆਸੀ ਭਿੜਾਂ ਦੀ ਵੀ ਜਿਹੜੀ ਇਹ ਲੜਾਈ ਜਿਹੜੀ ਆ ਉਹ ਭੇਟ ਚੜ੍ਹ ਜਾਵੇ, ਕਿਉਂਕਿ ਸਿਆਸੀ ਦਲਾਂ ਨੇ ਆਪਣੀਆਂ ਰਾਜਨੀਤਿਕ ਮਨਸ਼ਾਵਾਂ ਨੂੰ ਪੂਰਾ ਕਰਨ ਵਾਸਤੇ ਹੀ ਅਜਿਹੀਆਂ ਲੜਾਈਆਂ ਦਾ ਐਲਾਨ ਕਰਨਾ ਹੁੰਦਾ।
ਜੀ
ਤਾਂ ਉਹਨਾਂ ਨੇ ਇਹ ਨਹੀਂ ਵੇਖਣਾ ਹੁੰਦਾ ਕਿ ਸਾਨੂੰ ਵਿਦਿਆਰਥੀ ਨੂੰ ਇਹਦੇ ਵਿੱਚ ਕੀ ਮਿਲਣਾ ਜਾਂ ਕੀ ਨਹੀਂ ਮਿਲਣਾ, ਉਹਨਾਂ ਨੇ ਇਹ ਵੇਖਣਾ ਹੁੰਦਾ ਕਿ ਸਾਨੂੰ ਇਹ 'ਚ ਨਫਾ ਕੀ ਹੈ ਤੇ ਨੁਕਸਾਨ ਕੀ ਹੈ। ਤਾਂ ਅਜਿਹੀ ਸਥਿਤੀ ਦੇ ਵਿੱਚ ਚਾਹੀਦਾ ਕਿ ਵਿਦਿਆਰਥੀ ਜਿਹੜੇ ਲੱਗੇ ਤੇ ਜਾਂ ਵਿਦਿਆਰਥੀ ਜਥੇਬੰਦੀਆਂ ਜਿਹੜੀਆਂ ਅੱਗੇ ਲੱਗੀਆਂ ਨੇ ਇਸ ਮੁਹਿੰਮ ਦੇ ਵਿੱਚ, ਉਹ ਆਪਣੇ ਪੱਧਰ ਤੇ ਇਸ ਜੰਗ ਨੂੰ ਲੜਨ, ਨਾ ਕਿ ਸਿਆਸੀ ਵਿਰੋਧੀ ਪਾਰਟੀਆਂ ਦੇ ਆਸਰੇ ਤੇ ਲੜਨ।
ਜੀ। ਪਰ ਅਣਖੀ ਸਰ, ਸਵਾਲ ਇੱਥੇ ਇਹ ਵੀ ਆ ਕਿ ਜਿਵੇਂ ਇਹ ਮੁੱਦਾ ਲਗਾਤਾਰ ਭਖਦਾ ਜਾ ਰਿਹਾ, ਹੁਣ ਤੱਕ ਕਿਸੇ ਵੀ ਪਾਰਟੀ ਦੇ ਵੱਲੋਂ ਇਹ ਮੰਗ ਨਹੀਂ ਕੀਤੀ ਗਈ ਕਿ ਇੱਕ ਸਰਬ ਪਾਰਟੀ ਮੀਟਿੰਗ ਬੁਲਾਈ ਜਾਵੇ।
ਕਿਉਂਕਿ ਅੱਜ
ਹੋ ਸਕਦਾ ਕਿਸੇ ਪਾਰਟੀ ਨੇ ਕੀਤੀ ਹੋਵੇ, ਮੇਰੇ ਧਿਆਨ ਦੇ ਵਿੱਚ ਨਾ ਹੋਵੇ। ਤੁਹਾਨੂੰ ਨਹੀਂ ਲੱਗਦਾ ਕਿ ਇੱਕ ਸਰਬ ਪਾਰਟੀ ਮੀਟਿੰਗ ਹੋਣੀ ਚਾਹੀਦੀ ਹੈ ਤੇ ਵਿਧਾਨ ਸਭਾ ਸੈਸ਼ਨ ਦੇ ਵਿੱਚ ਵੀ ਇਸ ਤੇ ਗੱਲਬਾਤ ਕਰਨੀ ਚਾਹੀਦੀ ਹੈ ਤਾਂ ਜੋ ਮੁੱਦਾ ਇਹ ਜਲਦੀ ਸੁਲਝਾ ਲਿਆ ਜਾਵੇ? ਜੀ
ਬਿਲਕੁਲ ਹੋਣਾ ਤਾਂ ਬਹੁਤ ਕੁਝ ਚਾਹੀਦਾ ਹੈ, ਗੱਲ ਤਾਂ ਫਿਰ ਉੱਥੇ ਨੀਅਤ ਦੀ ਹੈਗੀ ਨਾ, ਗੱਲ ਤਾਂ ਨੀਅਤ ਜਿਹੜੀ ਹੈ, ਨੀਅਤ ਸਾਫ਼ ਨਹੀਂ ਹੈ, ਕਿਉਂਕਿ ਪੰਜਾਬ ਮਤਲਬ ਪੰਜਾਬ ਦੀ ਕੋਈ ਵੀ ਪਾਰਟੀ ਆ ਉਹ ਸਾਰੀ ਦਿੱਲੀ ਤੋਂ ਚੱਲਦੀ ਹੈ।
ਜੀ
ਤਾਂ ਦਿੱਲੀ ਦੇ ਵਿੱਚ ਜੇਕਰ ਅੱਜ ਭਾਜਪਾ ਦਾ ਰਾਜ ਆ ਤਾਂ ਕੁਦਰਤੀ ਤੌਰ ਤੇ ਉਹ ਜਿਹੜੀ ਪੰਜਾਬ ਦੀ ਉਹਨਾਂ ਦੀ ਸ਼ਾਖਾ, ਉਹਨਾਂ ਨੇ ਉਹੀ ਗੱਲ ਕਰਨੀ ਜੋ ਉਹਨਾਂ ਦੀ ਹਾਈ ਕਮਾਨ ਆ। ਤੇ ਬਾਕੀ ਕਾਂਗਰਸ ਦੀ ਜਿਹੜੀ ਪਾਰਟੀ, ਜਿਹੜੀ ਹਾਈ ਕਮਾਨ, ਉਹ ਵੀ ਦਿੱਲੀ 'ਚ ਬੈਠੀ ਆ, ਉਹਨਾਂ ਨੇ ਵੀ ਲੌਂਗ ਟਰਮ 'ਚ ਸੋਚਣਾ ਆ ਕਿ ਸਾਨੂੰ ਨਫਾ ਕੀ ਹੈ, ਨੁਕਸਾਨ ਕੀ ਹੈ। ਸਭ ਪਾਰਟੀ ਮੀਟਿੰਗ ਬੁਲਾਉਣ ਦਾ ਬਿਲਕੁਲ ਜ਼ਰੂਰੀ ਹੈ।
ਜੀ
Punjab vidhan Sabha ਦੇ ਵਿੱਚ ਇਹਦੇ ਸੰਬੰਧੀ ਸੈਸ਼ਨ ਦੇ ਵਿੱਚ ਗੱਲ ਕੀਤੀ ਜਾਣੀ ਚਾਹੀਦੀ ਹੈ, ਕਿਉਂਕਿ ਮੁੱਖ ਮੰਤਰੀ ਸਾਹਿਬ ਕਹਿੰਦੇ ਕਿ ਮੈਂ ਪੰਜਾਬ ਦੇ ਹੱਕਾਂ ਦਾ, ਪੰਜਾਬ ਦੇ ਹਿੱਤਾਂ ਦਾ ਪੂਰਨ ਤੌਰ ਤੇ ਰਾਖਾ, ਤੇ ਜੇ ਤੁਸੀਂ ਹੱਕਾਂ ਜਾਂ ਹਿੱਤਾਂ ਦੇ ਰਾਖੇ ਜੇ ਤਾਂ ਫਿਰ ਇਸ ਮੰਗ ਨੂੰ ਸਰਕਾਰ ਕਿਸ ਪੱਧਰ ਤੇ ਲੈ ਕੇ ਲੜ ਰਹੀ ਹੈ, ਇਹ ਵੀ ਗੱਲ ਸਪਸ਼ਟ ਹੋਣੀ ਚਾਹੀਦੀ ਹੈ। ਤੇ ਦੂਜੀ ਜਿਹੜੀਆਂ ਵਿਰੋਧੀ ਪਾਰਟੀਆਂ ਨੇ ਉਹਨਾਂ ਦਾ ਇਸ ਪ੍ਰਤੀ ਰੁਖ ਕੀ ਆ, ਇਹਦੇ ਸੰਬੰਧੀ ਵੀ ਗੱਲ ਜਿਹੜੀ ਜ਼ਰੂਰ ਹੋਣੀ ਚਾਹੀਦੀ ਹੈ।
ਜੀ
ਸਰ ਪਾਰਟੀ ਮੀਟਿੰਗ ਤਾਂ ਬੜੇ ਮੁੱਦਿਆਂ ਤੇ ਬੁਲਾਈ ਜਾਣੀ ਚਾਹੀਦੀ ਆ, ਪਰ ਦੁੱਖ ਦੀ ਗੱਲ ਇਹ ਆ ਕਿ ਜਦੋਂ ਇਹੋ ਜਿਹਾ ਅੱਜ ਤੱਕ ਜਦੋਂ ਸਰਬ ਪਾਰਟੀ ਮੀਟਿੰਗ, ਮੇਰਾ ਨਹੀਂ ਖਿਆਲ ਪੰਜਾਬ 'ਚ ਪਿਛਲੇ 3-4 ਸਾਲਾਂ 'ਚ ਕਿਸੇ ਮੁੱਦੇ ਤੇ ਬੁਲਾਈ ਹੋਵੇ, ਤੇ ਜਦੋਂ ਬੁਲਾਉਂਦੇ ਨੇ ਤੇ ਆਪਸੀ ਸਿਆਸੀ ਰੋਟੀਆਂ, ਆਪਸੀ ਲੜਾਈ ਹੋ ਜਾਂਦੀ। ਤੁਸੀਂ ਇਸ ਤੋਂ ਵੱਡਾ ਦੁੱਖ ਕੀ ਹੋ ਸਕਦਾ ਕਿ ਸ਼ਹੀਦੀ ਸਮਾਗਮ ਜਿਹੜੇ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਪੱਧਰ ਤੇ ਮਨਾ ਰਹੀ ਆ, ਪੰਜਾਬ ਸਰਕਾਰ ਆਪਣੇ ਪੱਧਰ ਤੇ ਮਨਾ ਰਹੀ ਆ, ਭਾਜਪਾ ਜਿਹੜੀ ਆ ਉਹ ਕੁਰੂਕਸ਼ੇਤਰ 'ਚ ਪ੍ਰਧਾਨ ਮੰਤਰੀ ਉੱਥੋਂ ਮਨਾ ਕੇ ਚਲੇ ਜਾਂਦੇ ਆ, ਜਦੋਂ ਕਿ ਇਹ ਸਭ ਤੋਂ ਵੱਡੀ ਲੋੜ ਸੀ ਕਿ ਸਾਰੀਆਂ ਪਾਰਟੀਆਂ ਇੱਕ ਪਲੇਟਫਾਰਮ ਤੇ ਜਿਹੜੀਆਂ ਇਕੱਠੀਆਂ ਹੁੰਦੀਆਂ ਤਾਂ ਸ਼ਾਇਦ ਸ਼ਹੀਦੀ ਸਮਾਗਮ ਜਿਹੜੇ ਨੇ ਉਹਨਾਂ ਦੀ ਜਿਹੜੀ ਤਾਬ ਹੈ ਜਾਂ ਕੁਝ ਹੋਰ ਤਰੀਕੇ ਤੋਂ ਇੱਕ ਸਹਿਯੋਗ ਸਾਂਝੀਵਾਲਤਾ ਦਾ ਮੈਸੇਜ ਜਿਹੜਾ ਲੋਕਾਂ ਦੇ ਵਿੱਚ ਜਾਂਦਾ। ਤਾਂ ਪਾਰਟੀਆਂ ਤਾਂ ਇਸ ਮੁੱਦੇ ਤੇ ਇਕੱਠੀਆਂ ਨਹੀਂ ਹੋ ਰਹੀਆਂ ਤੇ ਪੰਜਾਬ ਯੂਨੀਵਰਸਿਟੀ ਦੇ ਮੁੱਦੇ ਤੇ ਕਿੱਥੇ ਇਕੱਠੀਆਂ ਹੋਣੀਆਂ? ਬਾਕੀ ਦੇਖੋ ਤੁਹਾਡਾ ਸੁਝਾਅ ਜਿਹੜਾ ਚੰਗਾ, ਦੇਖਦੇ ਹਾਂ ਪੰਜਾਬ ਸਰਕਾਰ ਇਸ ਮੁੱਦੇ ਤੇ ਆਪਣਾ ਰੁਖ ਜਿਹੜਾ ਕਿਸ ਤਰ੍ਹਾਂ ਬਿਆਨ ਕਰਦੀ ਹੈ।
ਜੀ ਬਿਲਕੁਲ। ਤਾਂ ਬਿਲਕੁਲ ਦੇਖਣਾ ਹੋਵੇਗਾ ਕਿ ਪੰਜਾਬ ਯੂਨੀਵਰਸਿਟੀ ਦੇ ਮਸਲੇ ਨੂੰ ਤਾਂ ਜਾਂ ਹੋਰ ਵੀ ਜਿੰਨੇ ਪੰਜਾਬ ਦੇ ਨਾਲ ਸੰਬੰਧਿਤ ਮਸਲੇ ਨੇ ਉਹਨਾਂ ਨੂੰ ਪੰਜਾਬ ਦੀਆਂ ਰਾਜਨੀਤਿਕ ਪਾਰਟੀਆਂ ਕਿਵੇਂ ਲੈਂਦੀਆਂ ਨੇ। ਅਣਖੀ ਸਾਹਿਬ, ਤੁਸੀਂ ਪ੍ਰੋਗਰਾਮ ਦੇ ਲਈ ਸਾਡੇ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਸ਼ੁਕਰੀਆ।
ਤਾਂ ਇਹ ਸੀ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਜੀ, ਜਿਨ੍ਹਾਂ ਦੇ ਵੱਲੋਂ ਇਹਨਾਂ ਖਬਰਾਂ ਤੇ ਵਿਚਾਰ ਚਰਚਾ ਕੀਤੀ ਗਈ। ਉਮੀਦ ਆ ਦਰਸ਼ਕਾਂ ਨੂੰ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਹੋਰ ਵੱਡੀਆਂ ਅਪਡੇਟਸ ਦੇ ਲਈ ਜੁੜੇ ਰਹੋ Rozana Lok Naad TV ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।